ਜਿਹੜੇ ਸੱਪ ਹੈ, ਇਹਨਾਂ ਨੂੰ ਆਪਦੇ ਸਰੀਰ ਦਾ ਤਾਪਮਾਨ ਬਣਾ ਕੇ ਰੱਖਣਾ ਪੈਂਦਾ ਹੈ।
ਹਾਂਜੀ। ਜੀ।
ਦੂਸਰਾ ਨੰਬਰ, ਜਦੋਂ ਥੱਲੇ ਧਰਤੀ ਦੇ ਅੰਦਰ ਗਰਮੈਸ਼ ਵੱਧ ਜਾਂਦੀ ਹੈ ਤਾਂ ਐਟੋਮੈਟਿਕ ਹੀ ਇਹ ਬਾਹਰ ਆਉਣਾ ਸ਼ੁਰੂ ਹੋ ਜਾਂਦਾ।
ਜੀ ਜੀ। ਹੂੰ
ਦੂਸਰਾ, ਘਰੇ ਸਫਾਈ ਰੱਖੋ ਬਾਈ, ਕੋਈ ਫਾਲਤੂ ਦਾ ਲੱਕੜ, ਕਬਾੜ, ਡੱਬੇ, ਗੱਟੇ ਪਲਾਸਟਿਕ ਦੇ ਵੀ, ਯਾਨੀ ਕਿ ਇਹ ਨਾ ਰੱਖੋ ਬਾਈ, ਸਫਾਈ ਰੱਖਣੀ ਚਾਹੀਦੀ।
ਹੂੰ ਹੂੰ ਹੂੰ। ਜੀ। ਹੂੰ। ਸਹੀ ਗੱਲ ਹੈ
ਦੂਸਰਾ, ਰਾਜਸਥਾਨ ਦੇ ਵਿੱਚ ਬਾਈ ਸਪੈਕਟੀਕਲ ਕੋਬਰਾ ਵੀ ਨਿਕਲਦਾ।
ਜੀ।
ਜਿਹੜੇ ਰਾਜਸਥਾਨ ਹੈ ਨਾ, ਸਪੈਕਟੀਕਲ ਕੋਬਰਾ ਸਪਿਟਿੰਗ ਕਰਦਾ, ਸਪਿਟਿੰਗ ਕੋਬਰਾ ਵੀ ਬੋਲਦੇ ਆ।
ਹੂੰ ਹੂੰ।
ਉਹ ਜ਼ਹਿਰ ਥੁੱਕਦਾ ਬਾਈ।
ਠੀਕ ਹੈ।
ਯਾਨੀ ਕਿ ਜੇ ਤੁਹਾਡੇ ਦੋ ਬਿੰਦੀਆਂ, ਜਿਵੇਂ ਦੋ ਆਪਾਂ ਸਟਿਚਿੰਗ ਕਰਦੇ ਹਾਂ ਆਪਾਂ ਸਟੈਪਲਰ ਨਾਲ ਦੇ ਆ, ਸੂਈਆਂ ਵਾਂਗੂ ਹੈ, ਸਟੈਪਲਰ ਕਰਦੇ ਆ, ਉਸ ਨਾਲ ਤਾਂ ਫੇਰ ਡਰਨ ਦੀ ਤੁਹਾਨੂੰ ਲੋੜ ਹੈਗੀ ਹੈ।
ਜੀ। ਹੂੰ ਹੂੰ। ਸਹੀ ਗੱਲ। ਹਾਂਜੀ ਹਾਂਜੀ।
ਇਹ ਚੀਜ਼ ਇਸ ਦੇ ਵਿੱਚ ਸਭ ਤੋਂ ਪਹਿਲੇ ਤਾਂ ਜ਼ਹਿਰ ਹੈ, ਕਿਸੇ ਨਾਲ ਕੋਈ ਉਹ ਨਹੀਂ ਕਰਦਾ ਬਈ ਯਾਰ, ਲਿਹਾਜ਼ ਨਹੀਂ ਕਰਦਾ।
ਹੂੰ ਹੂੰ
ਤੁਸੀਂ ਆਪ ਹੀ ਸਿਆਣੇ ਹੋ, ਜੇ ਆਪਾਂ ਜ਼ਹਿਰ ਦਾ ਮੰਨ ਲਓ ਕਿਸੇ ਦੇ ਲੜ ਗਿਆ ਜਾਂ ਹੋਰ ਹੈ, ਉਹ ਝਾੜ ਫੂਕ ਨਾਲ ਤਾਂ ਨਹੀਂ ਜ਼ਹਿਰ ਲੋਟ ਹੋਣਾ।
ਹੂੰ। ਸਹੀ ਗੱਲ ਹੈ ਜੀ।
ਠੀਕ ਹੈ, ਬਾਹਲਾ ਡਾਊਨ ਹੋ ਗਿਆ ਸੀ ਇਸੇ ਕਰਕੇ।
ਹੂੰ।
ਡਾਊਨ ਦਾ ਮਤਲਬ ਕਿ ਮੈਂ ਛੱਡ ਚੁੱਕਿਆ ਸੀ ਇਹ ਕੰਮ।
ਠੀਕ ਹੈ।
ਫਿਰ ਮੈਨੂੰ ਮੇਰੇ ਕਿਸੇ ਯਾਰ ਕਹੇ, ਯਾਰ ਕਹਿੰਦਾ ਲੋਕਾਂ ਦਾ ਬੋਲਣਾ ਕੰਮ ਹੈ, ਤੂੰ ਆਪਦਾ ਕਰਮ ਨਾ ਛੱਡ ਯਾਰ, ਉਹੀ ਹੈ।
ਹੂੰ ਹੂੰ ਹੂੰ। ਸਹੀ ਗੱਲ ਹੈ। ਹੂੰ
ਫਿਰ ਮੈਂ ਫਿਰ ਲੱਗਿਆ, ਮੈਂ ਬਿਲਕੁਲ ਜਵਾਬ ਦੇਣ ਲੱਗ ਗਿਆ ਸੀ ਬਾਈ ਉਹੀ ਹੈ, ਮੈਂ ਨਹੀਂ ਜਾਂਦਾ ਯਾਰ, ਮੇਰੇ ਤੇ ਇਹ ਤੋਹਮਤਾਂ ਲੱਗਦੀਆਂ ਨੇ ਯਾਰ।
ਹੂੰ ਹੂੰ।
ਫਿਰ ਉਹ ਕਹਿੰਦਾ ਯਾਰ ਸਾਰੀ ਦੁਨੀਆ ਇੱਕ ਨਾਲ ਦੀ ਤਾਂ ਨਹੀਂ ਹੁੰਦੀ ਯਾਰ।
ਸਹੀ ਗੱਲ ਹੈ ਜੀ।
ਬਾਈ ਸੱਪ ਲਚੀਲਾ ਹੁੰਦਾ ਹਮੇਸ਼ਾ, ਤੁਸੀਂ ਦੇਖਿਆ ਨਾ, ਹਮੇਸ਼ਾ ਐਸ ਦੇ ਆਕਾਰ 'ਚ ਹੀ ਤੁਰਦਾ।
ਹੂੰ ਹੂੰ। ਜੀ ਜੀ।
ਜੇ ਉਹਨੂੰ ਐਸ ਦੇ ਆਕਾਰ ਨੂੰ ਆਪਾਂ ਇਕੱਠਾ ਕਰੀਦਾ ਸਪਰਿੰਗ ਬਣ ਜਾਂਦਾ।
ਠੀਕ ਹੈ।
ਜੇ ਉਹਨੂੰ ਆਪਾਂ ਇੱਕੋ ਦਮ ਛੱਡਾਂਗੇ ਤਾਂ ਜੰਪ ਲਏਗਾ ਕਿ ਨਹੀਂ? ਸਪਰਿੰਗ ਨੂੰ ਆਪਾਂ ਜਿੰਨਾ ਥੱਲੇ ਦੱਬਾਂਗੇ ਤਾਂ ਓਨਾ ਹੀ ਜੰਪ ਮਾਰੇਗਾ ਨਾ ਬਾਈ।
ਜੰਪ ਲਓ। ਹੂੰ ਹੂੰ ਹੂੰ।
ਹੋਈ ਹੈ। ਜਿਹੜਾ ਉੱਡਣੇ ਸੱਪ ਦੀ ਤੁਸੀਂ ਗੱਲ ਕਰਦਾ, ਉਹ ਆਪਣੇ ਇੱਥੇ ਪਾਏ ਨਹੀਂ ਪੈਂਦੇ, ਫਲਾਈਂਗ ਸਨੇਕ ਬੋਲਦੇ ਆ ਉਹਨਾਂ ਨੂੰ।
ਠੀਕ ਹੈ।
ਉਹਨਾਂ ਦੀ ਚਮੜੀ ਪਤਾ ਕੀ ਹੁੰਦਾ ਬਈ, ਉਹ ਵਾਕਈ ਹੀ ਉੱਡਦੇ ਨੇ, ਇੱਕ ਡਾਲ ਤੋਂ ਦੂਜੀ ਡਾਲ ਦੇ ਉੱਤੇ ਉਹ ਲਹਿਰਾਉਂਦੇ ਹੈ।
ਹੂੰ।
ਮੇਰੇ ਨਾਲ ਤਾਂ ਫਿਰ ਬਾਹਲੀ ਦੁਸ਼ਮਣੀ ਹੋ ਜੇ ਯਾਰ, ਮੈਂ ਤਾਂ ਹਜ਼ਾਰਾਂ ਸੱਪ ਫੜ ਲਏ ਯਾਰ, ਮੇਰੇ ਤਾਂ ਅੱਜ ਖਹਿੜੇ ਨਾ ਛੱਡਣ, ਮੇਰੇ ਤਾਂ ਬਾਹਰ 'ਚ ਹੀ ਬੈਠੇ ਰਹਿਣ, 100-200 ਸੱਪ ਹੈ ਵੀ ਇਹ ਸਾਨੂੰ ਰੋਜ਼ ਹੀ ਤੰਗ ਕਰਦਾ ਹੈਗਾ, ਰੋਜ਼ ਹੀ ਇੱਥੋਂ ਚੱਕ ਕੇ ਇੱਥੇ ਸਿੱਟ ਦਿੰਦਾ ਵੀ ਦੁਸ਼ਮਣੀ ਕਮਾ ਲਈਏ।
ਸਹੀ ਗੱਲ ਹੈ। ਸਹੀ ਗੱਲ ਹੈ। ਵੀ ਰੋਜ਼ ਇੱਥੋਂ ਚੱਕ ਕੇ ਉੱਥੇ ਛੱਡਿਆ ਕਿ ਨਹੀਂ?
ਬਾਈ ਮੈਂ ਤੁਹਾਨੂੰ ਸਹੀ ਦੱਸਾਂ, ਆਪਦੀ ਜਿਹਦੇ ਮੇਰਾ 16 ਸਾਲ ਦਾ ਤਜਰਬਾ ਲਾ ਲਓ ਚਾਹੇ ਹੋਰ ਹੈ, ਮੈਨੂੰ ਅੱਜ ਤੱਕ ਆਪਣੇ ਆਪ ਸੱਪ ਦਿਖਿਆ ਹੀ ਨਹੀਂ।
ਸਹੀ ਗੱਲ ਹੈ। ਹੂੰ ਹੂੰ। ਠੀਕ।
ਸਫਾਈ ਹੈ ਪਸ਼ੂ ਵਾੜੇ ਦੇ ਵਿੱਚ, ਤੂੜੀ ਵਾਲਾ ਕੋਠਾ ਉਹ ਤੇ ਕੋਈ ਬਿਲਕੁਲ ਨਹੀਂ ਹੈ।
ਹੂੰ
100% ਚਾਂਸ ਹੁੰਦੇ ਨੇ ਕਿ 90% ਯਾਨੀ ਕਿ ਆਪਾਂ ਚਾਂਸ ਮੰਨੀਏ ਵੀ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਇੱਥੇ ਇਹ ਸੱਪ ਲਾਜ਼ਮੀ ਨਿਕਲਦਾ।
ਹੂੰ। ਠੀਕ ਹੈ।
ਠੀਕ ਹੈ, ਕਾਮਨ ਕਰੇਤ ਹੈ ਬਾਈ ਇੱਕ ਸੱਪ, ਬਹੁਤ ਹੀ ਜ਼ਹਿਰੀਲਾ, ਉਹਦੇ ਹਜੇ ਤਾਂ ਐਂਟੀਵੈਨਮ ਉਸ ਸੱਪ ਦਾ ਬਣਿਆ ਹੀ ਨਹੀਂ।
ਠੀਕ ਹੈ। ਹੂੰ ਹੂੰ।
ਯਾਨੀ ਕਿ ਜੇ ਤੁਹਾਡੇ ਲੜ ਵੀ ਗਿਆ ਨਾ, 100% ਸ਼ੋਰ ਡੈਥ ਹੈ, ਸਾਇਲੈਂਟ ਡੈਥ ਬੋਲਦੇ ਆ।
ਠੀਕ ਹੈ। ਹੂੰ।
ਉਹ ਤੁਹਾਡੇ ਨਾਲ ਆ ਕੇ ਸੌਂ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਵੀ ਤੁਹਾਡਾ ਉਹ ਤੁਹਾਡੇ ਕੱਟਿਆ, ਤੁਹਾਨੂੰ ਐਂ ਲੱਗੇਗਾ ਮੇਰੇ ਮੱਛਰ ਲੜਿਆ ਹੋਇਆ ਹੋਈ ਹੈ।
ਠੀਕ ਹੈ। ਹੂੰ। ਠੀਕ ਹੈ ਵੀ ਵੈਸੇ।
ਬਹੁਤ ਵਾਰੀ ਹੋਇਆ ਬਈ ਨਹੀਂ ਵੀ ਨਿਕਲਦਾ, ਚੈਕਿੰਗ ਕਰਕੇ ਆ ਜਾਂਦੇ ਆ। ਆਪਦਾ ਤੇਲ ਪੱਲੋਂ ਵਾਲਾ ਵੀ ਅਗਲੇ ਨੂੰ ਐਂ ਵੀ ਨਹੀਂ ਸੋਚ ਹੁੰਦੀ ਵੀ ਯਾਰ ਹੁਣ 100 ਦਾ ਨੋਟ ਹੀ ਦੇ ਦੀ ਵੀ ਤੇਲ ਹੀ ਪਵਾ ਲੂਗਾ, ਵੀ ਇੰਨੀ ਦੂਰੋਂ ਚੱਲ ਕੇ ਆਏਗਾ ਬਈ ਜਮਾਂ ਹੀ ਨਹੀਂ।
ਨਹੀਂ,
ਸੱਪ ਹੈਗਾ, ਇਸ ਵੀ ਜਾਨ ਹੈ ਜੀਵ ਦੇ ਵਿੱਚ, ਹਰੇਕ ਦੇ ਵਿੱਚ ਜਾਨ ਹੁੰਦੀ ਹੈ।
ਸਹੀ ਗੱਲ ਹੈ। ਜਾਨ ਹੈ।
ਜਿੰਨੇ ਤੁਹਾਡਾ ਦਰਦ ਹੁੰਦਾ ਨਾ ਬਾਈ, ਉਨਾ ਹੀ ਉਹਦੇ ਦਰਦ ਹੁੰਦਾ।
ਹੂੰ। ਠੀਕ ਹੈ।
ਸਭ ਨਾਲੋਂ ਪਹਿਲੇ ਤਾਂ ਕੋਸ਼ਿਸ਼ ਇਹੀ ਹੁੰਦੀ ਵੀ ਇਹਨੂੰ ਮਾਰੋ ਨਾ ਯਾਰ।
ਹੂੰ।
ਇਹ ਹੁਣ ਆਪਾਂ ਇਹਨਾਂ ਦੀ ਜਗ੍ਹਾ 'ਚ ਬੈਠੇ ਆ, ਨਾ ਕਿ ਇਹ ਆਪਣੀ ਐਨਵਾਇਰਮੈਂਟ ਆਪਾਂ ਨੇ ਖਰਾਬ ਕੀਤਾ ਹੈ।
ਆਪਣੀ ਜਗ੍ਹਾ ਜਾਂਦੇ ਆ, ਸਹੀ ਗੱਲ ਹੈ।
ਆਬਾਦੀ ਆਪਣੀ ਵਧੀਆ, ਆਪਾਂ ਨੇ ਜੰਗਲ ਕੱਟੇ ਆ ਬਾਈ।
ਕੱਟੇ ਆ।
ਇਹ ਜਾਣਗੇ ਕਿੱਥੇ, ਆਉਣਗੇ ਕਿੱਥੇ, ਇਹ ਜਾਣਾ ਹੀ ਆਪਣੀ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ manpreet mann ਤੁਹਾਡਾ ਸਵਾਗਤ ਕਰਦਾ ਹਾਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ। ਜ਼ਿਆਦਾਤਰ ਬਰਸਾਤਾਂ ਦੇ ਵਿੱਚ ਜਿਹੜੇ ਸੱਪ ਆ ਉਹ ਬਾਹਰ ਨਿਕਲ ਆਉਂਦੇ ਆ ਔਰ ਆਪਣੇ ਕਈ ਵਾਰੀ ਆਪਾਂ ਉਹਨਾਂ ਤੋਂ ਇੰਨਾ ਡਰ ਜਾਂਦੇ ਆ ਕਿ ਜੇ ਕਿਸੇ ਨੂੰ ਉਹ ਥੋੜ੍ਹਾ ਬਹੁਤਾ ਡੰਗ ਵੀ ਜਾਂਦੇ ਆ ਤਾਂ ਆਪਾਂ ਨੂੰ ਉਹ ਬਹੁਤ ਵੱਡਾ ਉਹਦਾ ਹਊਆ ਹੋ ਜਾਂਦਾ ਵੀ ਸ਼ਾਇਦ ਹੁਣ ਆਪਾਂ ਨੂੰ ਜੇ ਸੱਪ ਨੇ ਡੰਗ ਲਿਆ ਤਾਂ ਆਪਣੀ ਮੌਤ ਹੀ ਹੋਵੇਗੀ। ਪਰ ਇੱਦਾਂ ਨਹੀਂ ਹੁੰਦਾ, ਸਾਰੇ ਸੱਪ ਜ਼ਹਿਰ ਵਾਲੇ ਨਹੀਂ ਹੁੰਦੇ। ਤਾਂ ਅੱਜ ਸਾਡੇ ਨਾਲ ਬਾਈ ਜੀ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਸੱਪਾਂ ਦੀਆਂ ਕਿਸਮਾਂ ਕੀ ਹੁੰਦੀਆਂ ਨੇ, ਕਿੱਦਾਂ ਆਪਾਂ ਨੂੰ ਸੱਪਾਂ ਦਾ ਕਿੰਨਾ 'ਚ ਜ਼ਹਿਰ ਹੁੰਦਾ, ਕਿੰਨਾ 'ਚ ਜ਼ਹਿਰ ਨਹੀਂ ਹੁੰਦਾ, ਜਾਂ ਉਹਨਾਂ ਤੋਂ ਬਚਾਅ ਆਪਾਂ ਕਿੱਦਾਂ ਕਰਨਾ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਹੋ ਤੁਸੀਂ?
ਮੈਂ ਸਰਦੂਲਗੜ੍ਹ ਦਾ ਰਹਿਣ ਵਾਲਾ ਜੀ।
ਜੀ, ਜਿਵੇਂ ਕਿ ਹੁਣ ਬਰਸਾਤਾਂ ਦਾ ਮੌਸਮ ਚੱਲ ਰਿਹਾ ਤਾਂ ਸੱਪ ਆਮ ਤੌਰ ਤੇ ਬਹੁਤ ਜ਼ਿਆਦਾ ਇਹ ਬਾਹਰ ਨਿਕਲੇ ਆਉਂਦੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਕੀ ਕਾਰਨ ਹੈ ਜਿਹੜੇ ਸੱਪ ਬਰਸਾਤਾਂ ਦੇ ਦਿਨਾਂ ਵਿੱਚ ਹੀ ਬਾਹਰ ਆਉਂਦੇ ਆ?
ਇਹ ਮੈਂ ਤੁਹਾਨੂੰ ਦੱਸਾਂ, ਇਹ ਠੰਡੇ ਖੂਨ ਦੇ ਪ੍ਰਾਣੀ ਹੁੰਦੇ ਆ ਜੀ ਸਭ ਨਾਲੋਂ ਪਹਿਲੇ ਜਿਹੜੇ ਸੱਪ ਹੈ, ਇਹਨਾਂ ਨੂੰ ਆਪਦੇ ਸਰੀਰ ਦਾ ਤਾਪਮਾਨ ਬਣਾ ਕੇ ਰੱਖਣਾ ਪੈਂਦਾ ਹੈ।
ਜੀ ਜੀ। ਹਾਂਜੀ। ਜੀ
ਦੂਸਰਾ ਨੰਬਰ, ਜਦੋਂ ਥੱਲੇ ਧਰਤੀ ਦੇ ਅੰਦਰ ਗਰਮੈਸ਼ ਵੱਧ ਜਾਂਦੀ ਹੈ ਤਾਂ ਐਟੋਮੈਟਿਕ ਹੀ ਇਹ ਬਾਹਰ ਆਉਣਾ ਸ਼ੁਰੂ ਹੋ ਜਾਂਦੇ ਆ।
ਜੀ। ਜੀ। ਹੂੰ।
ਦੂਸਰਾ ਨੰਬਰ, ਸਾਉਣ ਭਾਦੋ ਜਿਹੜਾ ਹੈਗਾ ਇਹਨਾਂ ਦਾ ਮੀਟਿੰਗ ਸੀਜ਼ਨ ਹੁੰਦਾ ਬਈ।
ਜੀ।
ਜਿਵੇਂ ਕਿਸੇ ਨੂੰ ਆਪਾਂ ਮੀਟਿੰਗ ਸੀਜ਼ਨ ਕਹਿ ਦਿੰਦੇ ਹਾਂ, ਤੁਸੀਂ ਸਮਝ ਸਕਦੇ ਹੋ, ਇਹਨਾਂ ਸਹਿਵਾਸ ਕਰਨ ਦਾ ਟਾਈਮ ਹੁੰਦਾ।
ਹੂੰ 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 ਹੂੰ। ਜੀ ਜੀ।
ਇਸ ਕਰਕੇ ਇਹ ਬਾਹਰ ਆਉਂਦੇ ਨੇ। ਵੀ ਜਿਹੜਾ ਇਹ ਫੀਮੇਲ ਲਾ ਲਈਏ, ਸੱਪ ਲਾ ਲਈਏ, ਫੀਮੇਲ ਲਾ ਲਈਏ, ਉਹ ਇੱਕ ਔਰਗਨ ਛੱਡਦੀ ਹੈ ਬਈ ਯਾਰ, ਜਿੱਥੇ ਸੱਪ ਮੋਹਿਤ ਹੁੰਦੇ ਨੇ।
ਹੂੰ ਹੂੰ। ਜੀ ਜੀ। ਹੂੰ।
ਇਹ ਵੀ ਕਾਰਨ ਹੈ ਮੇਨ ਇਹਨਾਂ ਦੇ ਬਾਹਰ ਨਿਕਲਣ ਦਾ, ਆਹ ਕਾਰਨ ਹੈ।
ਜੀ ਜੀ।
ਦੂਸਰਾ ਨੰਬਰ, ਹੁਣ ਬਰਸਾਤੀ ਮੌਸਮ ਹੈ ਬਾਈ, ਆਪਦਾ ਧਿਆਨ ਬਹੁਤ ਰੱਖਣਾ ਪੈਂਦਾ ਹੈਗਾ।
ਹੂੰ।
ਸਭ ਨਾਲੋਂ ਪਹਿਲੇ ਤਾਂ ਘਰੇ ਸਫਾਈ ਰੱਖੋ ਬਾਈ, ਕੋਈ ਫਾਲਤੂ ਦਾ ਲੱਕੜ, ਕਬਾੜ, ਡੱਬੇ, ਗੱਟੇ ਪਲਾਸਟਿਕ ਦੇ ਵੀ, ਯਾਨੀ ਕਿ ਇਹ ਨਾ ਰੱਖੋ ਬਾਈ, ਸਫਾਈ ਰੱਖਣੀ ਚਾਹੀਦੀ ਹੈ।
ਸਹੀ ਗੱਲ ਹੈ। ਹੂੰ ਹੂੰ। ਹੂੰ। ਜੀ। ਹੂੰ। ਸਹੀ ਗੱਲ ਹੈ।
ਦੂਸਰਾ ਨੰਬਰ, ਆਪਣੇ ਜਿਹੜੇ ਜਿੰਨੇ ਵੀ ਪਾਣੀ ਦੀ ਨਿਕਾਸੀ ਵਾਲੇ ਨੇਗੇ, ਉਹਨਾਂ ਦੇ ਉੱਪਰ ਜਾਲੀਆਂ ਲਾ ਕੇ ਰੱਖੋ।
ਹੂੰ ਹੂੰ।
ਜਿਹੜੇ ਮੋਰੇ ਪਤਨਾਲੇ ਨੇ, ਉਹਨਾਂ ਦੇ ਉੱਤੇ ਇੱਟ ਫਸਾ ਕੇ ਰੱਖੋ ਤਾਂ ਕਿ ਤੁਹਾਡੇ ਘਰ ਦੇ ਅੰਦਰ ਐਂਟਰ ਨਾ ਕਰ ਸਕਣ।
ਹੂੰ।
ਮੇਨ ਕਾਰਨ ਇਹਨਾਂ ਦਾ ਇਹੀ ਹੁੰਦਾ ਹੈ।
ਜਿਵੇਂ ਕਿ ਤੁਸੀਂ ਸਮਾਜ ਸੇਵਾ ਕਰ ਰਹੇ ਹੋ ਸੱਪਾਂ ਨੂੰ ਫੜਨ ਦਾ, ਆਪਣੇ ਜਿਹੜਾ ਏਰੀਆ ਪੰਜਾਬ, ਹਰਿਆਣਾ, ਆਪਣੇ ਜ਼ਿਆਦਾਤਰ ਕਿਹੜੇ ਤਰ੍ਹਾਂ ਦੇ ਸੱਪ ਆਉਂਦੇ ਨੇ?
ਹਾਂਜੀ ਬਾਈ, ਹਾਂਜੀ ਹਾਂਜੀ। ਸੱਪ ਨੇ ਜ਼ਿਆਦਾਤਰ ਵੀਰੇ ਕਾਮਨ ਕੋਬਰਾ ਬੋਲਦੇ ਆ, ਇੰਡੀਅਨ ਕੋਬਰਾ, ਨਾਗ ਵੀ ਕਹਿ ਦਿੰਦੇ ਆ ਆਪਾਂ, ਗੇਹੂਆਂ ਵੀ ਕਹਿ ਦਿੰਦੇ ਆ, ਕਣਕਵਾਨਾ ਵੀ ਕਹਿ ਦਿੰਦੇ ਆ।
ਜੀ। ਹੂੰ।
ਇਹਨਾਂ ਦੇ ਕਈ ਯਾਨੀ ਕਿ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਹਰਿਆਣੇ ਦੇ ਵਿੱਚ ਰਤੜ ਵੀ ਉਹ ਹੈ, ਅੱਡ ਅੱਡ ਧਾਮਣ ਹੋ ਗਈ, ਵੀ ਨਾਮ ਅਲੱਗ-ਅਲੱਗ ਲੈਣ ਦਾ ਹਿਸਾਬ ਆ।
ਹਾਂਜੀ।
ਆਪਾਂ ਕਹਿੰਦੇ ਕਾਲਾ ਨਾਗ ਨਿਕਲਦਾ, ਨਾਗ ਨਿਕਲਦਾ, ਕੌਡੀਆਂ ਵਾਲਾ ਨਿਕਲਦਾ।
ਹਿਸਾਬ। ਹਾਂਜੀ। ਹੂੰ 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 ਹੂੰ।
ਇਹ ਜਿਹੜੇ ਇੰਗਲਿਸ਼ ਨਾਮ ਹੈ, ਇੰਡੀਅਨ ਕੋਬਰਾ ਆ ਗਿਆ ਇਹਨਾਂ ਦਾ, ਠੀਕ ਹੈ।
ਠੀਕ ਹੈ
ਫਿਰ ਦੂਸਰਾ ਨੰਬਰ ਆਪਣੇ ਰੈਟਲ ਸਨੇਕ ਨਿਕਲਦਾ।
ਜੀ।
ਇਹ ਚੀਜ਼ ਹੈ। ਇਹ ਦੋ ਸੱਪ ਨੇ ਜਿਹੜਾ ਕਾਮਨ ਕਰੇਤ ਨਿਕਲਦਾ। ਇਹ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਸਭ ਨਾਲੋਂ ਜ਼ਿਆਦਾ ਨਿਕਲਦਾ। ਰਾਜਸਥਾਨ ਦੇ ਵਿੱਚ ਬਾਈ ਸਪੈਕਟੀਕਲ ਕੋਬਰਾ ਵੀ ਨਿਕਲਦਾ।
ਜੀ।
ਜਿਹੜੇ ਰਾਜਸਥਾਨ ਹੈ ਨਾ, ਸਪੈਕਟੀਕਲ ਕੋਬਰਾ ਸਪਿਟਿੰਗ ਕਰਦਾ, ਸਪਿਟਿੰਗ ਕੋਬਰਾ ਵੀ ਬੋਲਦੇ ਆ।
ਹੂੰ ਹੂੰ।
ਉਹ ਜ਼ਹਿਰ ਥੁੱਕਦਾ ਬਾਈ,
ਠੀਕ ਹੈ।
ਯਾਨੀ ਕਿ ਪ੍ਰੈਸ਼ਰਾਈਜ਼ ਹੈ ਨਾ ਹੁੰਦਾ, ਕਾਲੇ ਰੰਗ ਦਾ, ਥੋੜਾ ਹਲਕਾ ਬਰਾਊਨ ਹੁੰਦਾ, ਪਿੱਛੇ ਉਹਦੇ ਯੂ ਬਣੀ ਹੁੰਦੀ ਹੈ ਫਨ ਦੇ ਪਿੱਛੇ।
ਹੂੰ ਹੂੰ ਹੂੰ। ਠੀਕ ਹੈ।
ਉਸ ਤੋਂ ਬਚਾਅ ਰੱਖਣਾ ਪੈਂਦਾ ਬਾਈ। ਉਹ
ਜਦੋਂ ਕਿਸੇ ਨੂੰ ਮਤਲਬ ਇਹ ਕੱਟ ਜਾਂਦੇ ਆ, ਆਪਣੇ ਘਰਾਂ 'ਚ ਨਿਕਲਿਆ ਆ, ਨਹੀਂ ਪਤਾ ਲੱਗਿਆ ਆਪਾਂ ਨੂੰ, ਕੱਟ ਗਿਆ ਕੋਈ ਸੱਪ, ਕੀ ਨਿਸ਼ਾਨੀ ਆ ਵੀ ਇਹ ਜ਼ਹਿਰ ਵਾਲੇ ਨੇ ਕੱਟਿਆ ਜਾਂ ਦੂਸਰੇ ਨੇ ਕੱਟਿਆ?
ਹਾਂਜੀ, ਬਾਈ ਜੀ, ਸਭ ਨਾਲੋਂ ਪਹਿਲੀ ਗੱਲ ਤਾਂ ਦੋ ਦੰਦ ਜਿਹੜੇ ਹੈਗੇ ਆ, ਦੋ ਦੰਦ ਦੇਖੋ ਉਹਨਾਂ ਦੇ ਵੀ ਦੋ ਦੰਦ ਆਪਣੇ ਲੱਗੇ ਹੋਏ ਆ ਜਾਂ ਪੂਰੇ ਦੇ ਪੂਰੇ ਆਪਣੇ ਸਰਕਲ ਲਾਈਨ ਲੱਗੀ ਹੋਈ ਹੈ, ਵੀ ਯਾਨੀ ਕਿ ਯੂ ਦਾ ਆਕਾਰ ਨਾਲ ਕੱਟਿਆ ਕਿ ਦੋ ਬਿੰਦੀਆਂ ਦੇ ਆਕਾਰ ਨਾਲ ਕੱਟਿਆ ਹੋਇਆ।
ਹੂੰ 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 ਹੂੰ
ਬਸ ਇਹ ਨਿਸ਼ਾਨੀ ਹੈ ਬਾਈ। ਜੇ ਤਾਂ ਯੂ ਦੇ ਆਕਾਰ ਨਾਲ ਕੱਟਿਆ ਹੋਇਆ ਤਾਂ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ।
ਹੂੰ।
ਜੇ ਤੁਹਾਡੇ ਦੋ ਬਿੰਦੀਆਂ, ਜਿਵੇਂ ਦੋ ਆਪਾਂ ਸਟਿਚਿੰਗ ਕਰਦੇ ਹਾਂ, ਆਪਾਂ ਸਟੈਪਲਰ ਨਾਲ ਦੇ ਆ, ਸੂਈਆਂ ਵਾਂਗੂ ਹੈ, ਸਟੈਪਲਰ ਕਰਦੇ ਆ, ਉਸ ਨਾਲ ਤਾਂ ਫੇਰ ਡਰਨ ਦੀ ਤੁਹਾਨੂੰ ਲੋੜ ਹੈਗੀ ਹੈ।
ਜੀ। ਹੂੰ ਹੂੰ। ਸਹੀ ਗੱਲ। ਹਾਂਜੀ ਹਾਂਜੀ।
ਇਹ ਚੀਜ਼ ਹੈ।
ਤੇ ਇਹਦਾ ਬਚਾਅ ਕੀ ਹੈ, ਮੁੱਢਲੀ ਸਹਾਇਤਾ?
ਮੁੱਢਲੀ ਸਹਾਇਤਾ ਬਾਈ ਸਭ ਨਾਲੋਂ ਪਹਿਲੇ ਜਿਹੜਾ ਜ਼ਿਲ੍ਹਾ ਹਸਪੀਟਲ ਭਾਲੋ, ਜਿੱਥੇ ਤੁਹਾਨੂੰ ਨੇੜੇ ਦਾ ਸਰਕਾਰੀ ਹਸਪੀਟਲ, ਕਿਉਂਕਿ ਇਹਦੀ ਗਾਈਡੈਂਸ ਜਿਹੜੀ ਹੈਗੀ ਹੈ ਸਿਰਫ ਸਰਕਾਰੀ ਹਸਪੀਟਲ ਦੇ ਵਿੱਚ ਹੀ ਤੁਹਾਨੂੰ ਮਿਲੇਗੀ।
ਠੀਕ ਆ, ਆਪਣੇ ਨੇੜੇ ਦਾ ਸਰਕਾਰੀ ਹਸਪਤਾਲ ਜੀ।
ਜਿਹੜੀ ਮੁੱਢਲੀ ਸਹਾਇਤਾ ਤੁਹਾਨੂੰ ਉਹੀ ਮਿਲੇਗੀ।
ਹੂੰ
ਅੱਛਾ, ਫੇਰ ਵੀ ਤੁਹਾਡੇ ਤੋਂ ਸਰਕਾਰੀ ਹਸਪੀਟਲ ਜੇ ਦੂਰ ਵੀ ਹੈ, ਸਭ ਨਾਲੋਂ ਪਹਿਲੇ ਤਾਂ ਜਿਹੜਾ ਹੈਗਾ ਜਿਵੇਂ ਤੁਹਾਡੇ ਇੱਥੇ ਲੜਿਆ ਬਾਈ, ਇਹਨੂੰ ਬੰਨ੍ਹ ਲਓ ਇੱਥੋਂ।
ਹੂੰ ਹੂੰ ਹੂੰ। ਠੀਕ ਹੈ।
ਇੰਨਾ ਟਾਈਟ ਵੀ ਨਾ ਬੰਨੋ ਵੀ ਤੁਹਾਡਾ ਜਮਾ ਵੀ ਬਾਹੀਂ ਖੜ ਜੇ ਤੇ ਇਹਨੂੰ ਉਹ ਹੋ ਜੇ, ਤੇ ਉਹ ਹੈ ਵੀ ਬੰਨ ਲਓ ਵੀ ਜ਼ਹਿਰ ਹੈ ਨਾ ਜਿਹੜਾ, ਤੇ ਉਹ ਹੈ ਹਲਕਾ ਜਿਹਾ ਪੱਛ ਲਾ ਲਓ, ਬਲੇਡ ਲੈ ਕੇ ਨਮਕ ਲੈ ਲਓ ਵੀਰੇ, ਇੱਕ ਜੱਗ ਪਾਣੀ ਦਾ ਲੈ ਲਓ, ਠੀਕ ਹੈ।
ਹੂੰ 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 ਹੂੰ।
ਪੱਛ ਜਦੋਂ ਲੱਗ ਗਿਆ ਉਹ ਬਿੰਦੀਆਂ ਦੇ ਉੱਤੇ ਹੀ ਲਾਉਣਾ ਬਾਈ, ਠੀਕ ਹੈ। ਇੰਨਾ ਵੀ ਨਹੀਂ ਡੂੰਘਾ ਲਾਉਣਾ ਵੀ ਤੁਹਾਡਾ ਸਾਰਾ ਖੂਨ ਹੀ ਵਹਿ ਜੇ, ਖੂਨ ਹੀ ਨਿਕਲਦਾ ਤੁਸੀਂ ਵੈਸੇ ਹੀ ਮਰ ਜਾਓ।
ਠੀਕ ਹੈ। ਖੂਨ ਹੀ ਨਿਕਲਿਆ ਹੋਵੇ। ਠੀਕ ਹੈ। ਹੂੰ ਹੂੰ।
ਉਹ ਜੱਗ ਦੇ ਵਿੱਚ ਕੀ ਕਰਨਾ ਬਾਈ ਆਪਾਂ ਵੀ ਖੂਨ ਰਿਸਦਾ ਰਵੇ, ਥੱਕੇ ਨਾ ਜੰਮਣ।
ਠੀਕ ਹੈ।
ਪਹਿਲੀ ਗੱਲ ਤਾਂ ਤੁਹਾਡਾ ਖੂਨ ਜੰਮਣਾ ਸ਼ੁਰੂ ਹੋ ਜਾਏਗਾ ਜਦੋਂ ਉਹ ਲੜੇਗਾ, ਨਰਵਨੈਸ ਹੈ।
ਹੂੰ ਹੂੰ
ਸਭ ਤੋਂ ਬੈਸਟ ਤਰੀਕਾ ਇਹੀ ਹੈ, ਜੱਗ ਦੇ ਵਿੱਚ ਪਾਣੀ ਪਾ ਲਓ ਤੇ ਉਹ ਹੈ ਉਹਨੂੰ ਖੂਨ ਵਹਿੰਦਾ ਰਹਿਣਾ ਚਾਹੀਦਾ ਵੀ ਅੱਗੇ ਪਿਛਾ ਜਾਣ ਦੀ ਬਜਾਏ ਉਹ ਬਾਹਰ ਨਿਕਲਣਾ ਸ਼ੁਰੂ ਹੋ ਜਾਏ, ਉਹਨੂੰ ਟਾਈਮ ਮਿਲ ਜਾਏਗਾ, ਅੱਧਾ ਘੰਟਾ ਪੌਣਾ ਘੰਟਾ ਤੁਹਾਨੂੰ ਟਾਈਮ ਮਿਲ ਜਾਏਗਾ।
ਹੂੰ ਹੂੰ ਹੂੰ
ਇਸ ਚੀਜ਼ ਕਰਨਾ ਮੁੱਢਲੀ ਇਹੀ ਹੈ।
ਹੂੰ
ਫਿਰ ਫਟਾਫਟ ਜਾਓ ਤੁਸੀਂ ਸਰਕਾਰੀ ਹਸਪੀਟਲ, ਤਾਂ ਕਿ ਤੁਹਾਨੂੰ ਡਾਕਟਰ ਬੜੇ ਆਰਾਮ ਨਾਲ ਤੁਹਾਡਾ ਟਰੀਟਮੈਂਟ ਕਰ ਸਕੇ।
ਹੂੰ।
ਹੋਈ ਹੈ।
ਕਈ ਲੋਕ ਆਪਣੇ ਕੀ ਕਰਦੇ ਆ, ਜਿਵੇਂ ਕਹਿ ਲੈਂਦੇ ਆ ਵੀ ਕਰਮ ਕਾਂਡ ਕਹਿ ਲਓ ਜਾਂ ਦੇਸੀ ਭਾਸ਼ਾ 'ਚ ਵੀ ਕਿਸੇ ਸਿਆਣੇ ਕੋਲੇ ਪਹੁੰਚ ਜਾਂਦੇ ਆ, ਜਾਂ ਜਿਹੜੇ ਉਹ ਮਤਲਬ ਪੱਛ ਵਗੈਰਾ ਲਾ ਦਿੰਦੇ ਆ, ਜਾਂ ਇੱਦਾਂ ਦਾ ਹੁੰਦਾ ਵੀ ਕੋਈ ਕਹਿੰਦੇ ਆ ਵੀ ਅਸੀਂ ਕਿਸੇ ਨੂੰ ਮੰਨਦੇ ਆ, ਉਹ ਸਾਡਾ ਜ਼ਹਿਰ ਚੂਸ ਲੈਂਦਾ ਹੈ।
ਨਹੀਂ ਬਾਈ ਜੀ, ਪਹਿਲੀ ਗੱਲ ਤਾਂ ਮੈਂ ਇਸ ਚੀਜ਼ ਬਾਰੇ ਮਿੱਥ ਹੀ ਕਹੂੰਗਾ ਇਹਨੂੰ।
ਹੂੰ ਹੂੰ
ਮਿੱਥ ਕਿਉਂ ਕਹੂੰਗਾ? ਇਸ ਦੇ ਵਿੱਚ ਸਭ ਨਾਲੋਂ ਪਹਿਲੇ ਤਾਂ ਜ਼ਹਿਰ ਹੈ, ਕਿਸੇ ਨਾਲ ਕੋਈ ਉਹ ਨਹੀਂ ਕਰਦਾ ਬਈ ਯਾਰ, ਲਿਹਾਜ਼ ਨਹੀਂ ਕਰਦਾ।
ਹੂੰ ਹੂੰ
ਤੁਸੀਂ ਆਪ ਹੀ ਸਿਆਣੇ ਹੋ, ਜੇ ਆਪਾਂ ਜ਼ਹਿਰ ਦਾ ਮੰਨ ਲਓ ਕਿਸੇ ਦੇ ਲੜ ਗਿਆ ਜਾਂ ਹੋਰ ਹੈ, ਉਹ ਝਾੜ ਫੂਕ ਨਾਲ ਤਾਂ ਨਹੀਂ ਯਾਰ ਲੋਟ ਹੋਣਾ।
ਹੂੰ। ਸਹੀ ਗੱਲ ਹੈ ਜੀ।
ਠੀਕ ਹੈ, ਉਸ ਟਾਈਮ ਉਹ ਤੁਹਾਡਾ ਟਾਈਮ ਪੀਰੀਅਡ ਹੈ ਨਾ ਜਿਹੜਾ, ਉਹੀ ਟਾਈਮ ਪੀਰੀਅਡ ਜਿਹੜਾ ਤੁਸੀਂ ਝਾੜ ਫੂਕ ਦੇ ਉੱਤੇ ਲਾਉਂਗੇ, ਅੱਧਾ ਘੰਟਾ ਪੌਣਾ ਘੰਟਾ, ਕਿਤੇ ਡਾਕਟਰ ਕੋਲੇ ਪਹੁੰਚ ਜੇ, ਉਹਨੂੰ ਪਤਾ ਲੱਗ ਜੇ ਵੀ ਹਾਂ ਇਹਦੇ ਲੜਿਆ ਹੋਇਆ, ਤੇ ਕਿਤੇ ਉਹ ਇੰਜੈਕਸ਼ਨ ਦੇ ਦੇ ਤੁਹਾਨੂੰ ਜਾਨ ਬਚ ਜੇਗੀ।
ਹੂੰ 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 ਹੂੰ। ਸਹੀ ਗੱਲ ਹੈ।
ਕਿਤੇ ਝਾੜ ਫੂਕ ਕੋਲੇ ਜਾਈਏ, ਹਾਂਜੀ ਆਹ ਮੰਤਰ ਫੂਕਤਾ ਜੀ, ਆਹ ਪਾਣੀ ਪਿਆ ਤਾ ਜੀ, ਹੋਰ ਹੈ, ਤੇ ਕਿਤੇ ਬੰਦਾ ਖਤਮ ਹੋ ਜੇ ਫੇਰ ਬਾਈ ਯਾਰ।
ਹੂੰ ਹੂੰ। ਇਹ ਤਾਂ ਅਸੀਂ ਆਪਣੀ ਸੱਪਾਂ ਬਾਰੇ ਗੱਲਬਾਤ।
ਹਾਂਜੀ ਬਾਈ।
ਤੁਹਾਡਾ ਨਾਲ ਦੂਜਾ ਹੈਗਾ ਕੰਮ ਸਮਾਜ ਸੇਵਾ ਦਾ, ਵੀ ਤੁਸੀਂ ਜਦੋਂ ਕਿਸੇ ਦੇ ਸੱਪ ਨਿਕਲਿਆ ਆ, ਤੁਹਾਨੂੰ ਫੋਨ ਕਰਦੇ ਆ, ਤੁਸੀਂ ਜਾ ਕੇ ਫੜਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਆਪਦਾ ਰੁਜ਼ਗਾਰ ਕੀ ਹੈ ਵੈਸੇ?
ਬਾਈ ਮੇਰਾ ਬੂਟਾਂ ਦਾ ਕੰਮ ਹੈ, ਬੂਟ ਚੱਪਲ ਦਾ ਕੰਮ ਹੈ।
ਠੀਕ ਹੈ ਜੀ।
ਪਹਿਲੇ ਮੈਂ ਸੇਲ ਲਾਉਂਦਾ ਹੁੰਦਾ ਬਈ ਇੱਥੇ ਹੀ ਮਾਨਸਾ ਬਰਨਾਲਾ ਰੋਡ ਤੇ ਸਰਦੂਲਗੜ੍ਹ।
ਜੀ ਜੀ। ਹੂੰ ਹੂੰ ਹੂੰ। ਜੀ।
ਹੁਣ ਮੇਰਾ ਝਨੀਰ ਕੰਮ ਹੈ ਬਾਈ, ਦੁਕਾਨ ਹੈ ਮੇਰਾ ਪ੍ਰਿੰਸ ਬੂਟ ਹਾਊਸ ਹੈ, ਵੀਡੀਓ ਬਲੌਗ ਦੇ ਨਾਲ ਉੱਥੇ ਹੀ ਮੈਂ ਕੰਮ ਕੀਤਾ ਹੋਇਆ।
ਠੀਕ ਹੈ ਜੀ। ਜੀ।
ਹੁਣੀ ਦੁਕਾਨ ਕੀਤੀ ਆ, ਸਾਲ ਭਰ ਹੀ ਹੋਇਆ ਜਿੰਨਾ ਹੈ।
ਹੂੰ ਹੂੰ।
ਇਹ ਤੋਂ ਪਹਿਲਾਂ ਬਾਈ ਮੈਂ ਸੇਲ ਲਾਉਂਦਾ ਹੁੰਦਾ ਸੀ, ਬੂਟਾਂ ਦੀ ਸੇਲ ਸੜਕ ਤੇ।
ਠੀਕ ਹੈ।
ਉਦੋਂ ਪਹਿਲਾਂ ਮੈਂ ਸਬਜ਼ੀ ਵੇਚਦਾ ਹੁੰਦਾ ਸੀ ਬਾਈ।
ਠੀਕ ਹੈ। ਠੀਕ ਹੈ, ਵੀ ਮਤਲਬ ਜ਼ਿੰਦਗੀ ਸੰਘਰਸ਼ ਭਰੀ ਹੈ।
ਸਾਰੇ ਮਿਹਨਤ ਕਰਦੇ ਆ ਬਈ, ਮਿਹਨਤ 'ਚ ਕਾਹਦਾ ਕੀ ਕੀ ਉਹ ਹੈ ਜੀ, ਮਿਹਨਤ ਕਰਨ 'ਚ ਕੀ ਕੋਈ ਮਾੜੀ ਗੱਲ ਤਾਂ ਨਹੀਂ ਹੈ।
ਮਿਹਨਤ। ਹੂੰ ਹੂੰ ਹੂੰ।
ਇਹ ਹੈ ਆਪਾਂ ਸੰਘਰਸ਼ੀ ਲੋਕ ਆ ਯਾਰ, ਮਿਹਨਤ ਕਰਨਾ ਨਾ ਛੱਡੋ ਸਭ ਨਾਲੋਂ ਪਹਿਲੀ ਗੱਲ ਹੈ ਉਹੀ।
ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਜਿਹੜਾ ਸੱਪ ਤੁਸੀਂ ਮਤਲਬ ਫੜਨ ਜਾਂਦੇ ਹੋ, ਕਦੇ ਤੁਹਾਡੇ ਨਾਲ ਹਾਦਸਾ ਵੀ ਹੋਇਆ ਇੱਦਾਂ ਦਾ ਕੋਈ ਵੀ ਲੜ ਗਿਆ ਸੱਪ?
ਬਿਲਕੁਲ ਬਾਈ ਜੀ, ਮੇਰੇ ਘੱਟੋ ਘੱਟ 5-6 ਵਾਰੀ ਲੜਿਆ ਹੋਇਆ ਸਰ।
ਅੱਛਾ।
ਬਿਲਕੁਲ ਆਪਦੇ ਨਾਲ ਵੀ ਹੋਇਆ, ਇੱਕ ਵਾਰੀ ਗਹਿਰਾ ਸਰਸੇ ਹੋਇਆ ਮੇਰੇ ਨਾਲ ਵੀ ਮੈਂ ਜਾਨ ਜਾਂਦੇ ਜਾਂਦੇ ਰਹਿ ਗਈ।
ਹੂੰ ਹੂੰ।
ਬਾਕੀ ਫਿਰ ਮੈਂ ਉਹ ਤੋਂ ਬਾਅਦ ਮੇਰੇ ਜਿਹੜੇ ਡਾਕਟਰ ਲਾ ਲਓ ਯਾਰ ਦੋਸਤ ਸੀਗੇ ਜਿਹੜਾ ਉਹ, ਫਿਰ ਮੈਂ ਐਂਟੀ ਵੈਨਮ ਆਪਦੇ ਨਾਲ ਰੱਖਣ ਲੱਗ ਗਿਆ।
ਅੱਛਾ। ਹੂੰ। ਅੱਛਾ।
ਸ਼ੁਰੂ ਤੋਂ ਜਿਹੜਾ ਲੱਗਿਆ ਮੈਂ ਆਪਦੀ ਜ਼ਿੰਦਗੀ ਬਾਈ ਜਮਾਂ ਖਤਰੇ 'ਚ ਪਾ ਵੀ ਜਮਾਂ ਮੌਕੇ ਦੀ ਮੁੜ ਕੇ ਆਇਆ ਮੈਂ। ਮੇਰੀ ਕੋਸ਼ਿਸ਼ ਸੀਗੀ 3 ਦਿਨਾਂ ਬਾਅਦ ਹੋਸ਼ ਆਇਆ ਮੈਨੂੰ ਲੱਗੂਗਾ ਸੀ।
ਹੂੰ। ਠੀਕ ਹੈ। ਤੁਸੀਂ ਇਹਨੂੰ ਸਮਾਜ ਸੇਵਾ ਵੱਲੋਂ ਦੇਖਦੇ ਹੋ, ਪਰ ਕਈ ਲੋਕ ਕੀ ਹੁੰਦੇ ਆ, ਜਿਵੇਂ ਹੁਣ ਤੁਸੀਂ ਕਿਤੇ ਸੱਪ ਫੜਨ ਜਾ ਵੜੇ, ਕੋਲੋਂ ਖਰਚਾ ਕਰਕੇ ਜਾਓਗੇ, ਕਬੀਲਦਾਰੀ ਜਿਹੜੀ ਜਿਵੇਂ ਕਿ ਤੁਸੀਂ ਦੱਸਿਆ ਆਪਦਾ ਗਰੀਬੀ 'ਚ ਉੱਠੇ ਹੋ, ਇੰਨਾ ਵੀ ਪੈਸਾ ਕੋਲੇ ਨਹੀਂ ਵੀ ਮਤਲਬ ਆਪਾਂ ਲੋਕਾਂ 'ਤੇ ਖਰਚ ਕਰ ਸਕੀਏ।
ਹਾਂਜੀ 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 ਹਾਂਜੀ।
ਕਦੇ ਤੁਹਾਨੂੰ ਲੋਕਾਂ ਤੋਂ ਇੱਦਾਂ ਸੁਣਨ ਨੂੰ ਵੀ ਮਿਲਦਾ ਵੀ ਯਾਰ ਇਹ ਤਾਂ ਸ਼ਾਇਦ ਪੈਸੇ ਇਕੱਠੇ ਕਰਨ ਦਾ ਮਾਰਾ ਇੱਕ ਜ਼ਰੀਆ ਕੰਮ ਬਣਾ ਲਿਆ?
ਬਾਈ ਬਹੁਤ ਬਹੁਤ ਹੇਟ ਸਪੀਚ ਬਹੁਤ ਬਹੁਤ ਸਾਹਮਣਾ ਕਰਨਾ ਪਿਆ ਬਾਈ, ਬਹੁਤ ਜ਼ਿਆਦਾ।
ਹੂੰ ਹੂੰ
ਵੀ ਇਹਨੇ ਬਿਜ਼ਨਸ ਬਣਾ ਲਿਆ ਵੀ ਇਹ 1100 ਲੈਂਦਾ, 1000 ਲੈਂਦਾ, ਜੇ ਦਿਨ ਚ 10 ਫੜ ਲਏ ਤਾਂ 10,000 ਬਣ ਜਾਂਦਾ, ਇਹਨੂੰ ਬਣ ਜਾਂਦਾ।
ਹੂੰ। 10,000 ਬਣ ਗਿਆ।
ਬਾਈ ਬਹੁਤ ਕੁਝ ਸੁਣਨਾ ਪੈਂਦਾ ਯਾਰ, ਕਮੈਂਟਾਂ ਦੇ ਵਿੱਚ ਦੇਖਦੇ ਰਹਿੰਦੇ ਆ, ਕਿਉਂਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ।
ਪਰ ਉਦੋਂ ਪਹਿਲਾਂ। ਸਹੀ ਗੱਲ ਹੈ ਜੀ।
ਹਰੇਕ ਨੂੰ ਆਪਾਂ ਹਰੇਕ ਦਾ ਕਿਉਂ ਅਗਲੇ ਦਾ ਹਰੇਕ ਦਾ ਬੋਲਣ ਦਾ ਅਧਿਕਾਰ ਹੈ।
ਹੂੰ ਹੂੰ
ਜੇ ਉਸੇ ਨੂੰ ਆਪਾਂ ਮੋਟੀਵੇਸ਼ਨ ਲਈ ਹੈ, ਮੈਂ ਪਿੱਛੇ ਜੇ ਬਾਹਲਾ ਡਾਊਨ ਹੋ ਗਿਆ ਸੀ ਇਸੇ ਕਰਕੇ।
ਹੂੰ।
ਡਾਊਨ ਦਾ ਮਤਲਬ ਕਿ ਮੈਂ ਛੱਡ ਚੁੱਕਿਆ ਸੀ ਇਹ ਕੰਮ।
ਠੀਕ ਹੈ।
ਫਿਰ ਮੈਨੂੰ ਮੇਰੇ ਕਿਸੇ ਯਾਰ ਕਹੇ, ਯਾਰ ਕਹਿੰਦਾ ਲੋਕਾਂ ਦਾ ਬੋਲਣਾ ਕੰਮ ਹੈ, ਤੂੰ ਆਪਦਾ ਕਰਮ ਨਾ ਛੱਡ ਯਾਰ, ਉਹੀ ਹੈ।
ਹੂੰ ਹੂੰ ਹੂੰ। ਸਹੀ ਗੱਲ ਹੈ। ਹੂੰ
ਫਿਰ ਮੈਂ ਫਿਰ ਲੱਗਿਆ, ਮੈਂ ਬਿਲਕੁਲ ਜਵਾਬ ਦੇਣ ਲੱਗ ਗਿਆ ਸੀ ਬਾਈ ਕੋਈ ਹੈ, ਮੈਂ ਨਹੀਂ ਜਾਂਦਾ ਯਾਰ, ਮੇਰੇ ਤੇ ਇਹ ਤੋਹਮਤਾਂ ਲੱਗਦੀਆਂ ਨੇ ਯਾਰ।
ਹੂੰ ਹੂੰ।
ਫਿਰ ਉਹ ਕਹਿੰਦਾ ਯਾਰ ਸਾਰੀ ਦੁਨੀਆ ਇੱਕੋ ਨਾਲ ਦੀ ਤਾਂ ਨਹੀਂ ਹੁੰਦੀ ਯਾਰ।
ਸਹੀ ਗੱਲ ਹੈ ਜੀ।
ਮੈਂ ਕਿਹਾ ਯਾਰ ਮੈਂ ਨਾਲੇ ਕੁਛ ਲੈਂਦਾ ਵੀ ਨਹੀਂਗਾ ਤੇ ਨਾਲੇ ਅਗਲਾ ਮਨ ਮਰਜ਼ੀ ਨਾਲ ਦਿੰਦਾ।
ਹੂੰ।
ਫਿਰ ਵੀ ਜੇ ਮੈਂ ਅੜ ਜਾ ਉੱਥੇ ਤਾਂ ਫਿਰ ਉਹ ਹੈ, ਮੈਂ ਕਿਹਾ ਮੇਰੀਆਂ ਕਿਹੜਾ ਮਿੱਲਾਂ ਚੱਲੀ ਜਾਂਦੀਆਂ ਬਈ ਯਾਰ, ਮੈਂ ਵੀ ਤੁਹਾਡੇ ਨਾਲ ਦਾ ਸੇਲ ਦਾ, ਜੇ ਮੈਂ ਲੈ ਵੀ ਲਏ ਮੰਨ ਲਾ, ਮੈਂ ਉਹਦਾ ਤੋਰੀ ਫੁਲਕਾ ਚਲਾਉਣਾ, ਮੈਂ ਲੈ ਵੀ ਲਏ, ਚੱਲ ਲੈ ਲਏ, ਮੈਂ 1000 ਲੈ ਲਿਆ ਸਰ, ਕੰਮ ਛੱਡ ਕੇ ਆਇਆ ਯਾਰ, ਮੈਂ ਕੰਮ ਛੱਡ ਕੇ ਆਇਆ, ਆਪਦਾ 2 ਘੰਟੇ ਦੁਕਾਨ ਬੰਦ ਕਰਕੇ ਆਇਆ।
ਸਹੀ ਗੱਲ। ਹੂੰ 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 ਹੂੰ। ਸਹੀ ਗੱਲ ਹੈ। ਹਾਂ ਹਾਂ, ਕੰਮ ਵੀ ਛੱਡ ਕੇ ਚੱਲਿਆ ਬੰਦਾ। ਹੂੰ। ਸਹੀ ਗੱਲ ਹੈ ਜੀ।
ਮੈਂ ਉੱਥੇ 200 ਕਮਾਊਂਗਾ, ਉਹੀ 200 ਤੁਸੀਂ ਮੈਨੂੰ ਦੇ ਦਿਓ, ਫਰਕ ਪਊਗਾ ਕੋਈ?
ਹੂੰ ਹੂੰ। ਸਹੀ ਗੱਲ ਹੈ।
ਉਹੀ ਗੱਲ ਆ ਬਈ। ਪਿੱਛੇ ਜੇ ਜਾ ਕੇ ਮੈਨੂੰ ਹੋਇਆ ਸੀਗਾ ਵੀ ਮੈਂ ਹੀ ਬੰਦ ਕਰਦਾ, ਛੱਡ ਪਰ ਆਪਾਂ ਨੇ ਕੀ ਕਰਨਾ ਐਵੇਂ ਜਾਨਵਰ ਵੱਡੇ ਰਹੇ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਕੰਮ?
ਮੈਨੂੰ ਬਾਈ ਮੈਂ 2008-9 ਦਾ ਲੱਗਿਆ ਹੋਇਆ, ਯਾਨੀ ਕਿ 14-15 ਸਾਲ ਹੋ ਗਏ।
ਅੱਛਾ, 14-15 ਸਾਲ।
ਹਾਂ, 14-15 ਸਾਲ।
ਅੱਜ ਤੱਕ ਕੋਈ ਕਿਸੇ ਨੇ ਤੁਹਾਨੂੰ ਸਰਕਾਰੀ ਦਰਬਾਰੇ ਜਾਂ ਕਿਤੇ ਸੰਸਥਾ ਨੇ ਕੋਈ ਸਨਮਾਨਿਤ?
ਨਾ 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 ਬਾਈ ਨਾ, ਕੋਈ ਨਹੀਂ ਆਇਆ। ਹਾਂ, ਇੰਟਰਵਿਊ ਤੁਹਾਡੇ ਵਰਗੇ ਬਾਈਆਂ ਨੇ ਇੰਟਰਵਿਊ ਮੇਰੇ ਬਹੁਤ ਲੈਤੇ ਹੈ, ਪਰ ਹਜੇ ਤੱਕ ਸਰਕਾਰੀ ਦਰਬਾਰੀ ਕਿਸੇ ਦਾ ਵੀ ਨਾਲੇ ਪਤਾ ਸਾਰਿਆਂ ਨੂੰ ਹੈ ਬਾਈ, ਇਹ ਵੀ ਦੇਖ।
ਹੂੰ। ਅੱਛਾ, ਪਤਾ ਕਿਵੇਂ ਉਹਨਾਂ ਨੂੰ?
ਪਤਾ ਕੀ ਹੈ, ਸਾਰੇ ਥਾਣੇ ਦੇ ਵਿੱਚ ਮੇਰਾ ਨੰਬਰ ਲਿਖਿਆ ਹੋਇਆ ਬਾਈ ਯਾਰ, ਜਾਂ ਤੇਰੇ ਜੱਜ ਸਾਹਿਬ ਕਚਹਿਰੀਆਂ ਦੇ ਵਿੱਚ ਮੇਰਾ ਨੰਬਰ ਲਿਖਿਆ, ਉਹਨੂੰ ਪਤਾ ਨਹੀਂ ਵੀ ਇਹ ਕੰਮ ਕਰਦਾ ਯਾਰ।
ਅੱਛਾ ਅੱਛਾ, ਕਈ ਵਾਰੀ ਉੱਥੇ ਵੀ ਤੁਸੀਂ ਗਏ ਹੋ ਸੱਪ ਫੜਨ?
ਬਿਲਕੁਲ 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 ਵੀਰੇ, ਜੱਜ ਸਾਹਿਬ ਦੀ ਕੋਠੀ ਗਿਆ ਹੋਇਆ, ਸਾਰੇ ਗਿਆ ਹੋਇਆ।
ਅੱਛਾ।
ਅੱਜ ਤੋਂ 15 8 ਸਾਲ ਪਹਿਲਾਂ, 9 ਸਾਲ ਪਹਿਲਾਂ ਥਾਣੇ ਗਿਆ ਹੋਇਆ, ਕਰਫਿਊ ਵੇਲੇ ਦੀ ਗੱਲ ਹੈ ਵੀਰੇ, ਕੋਵਿਡ ਦੇ ਵਿੱਚ ਥਾਣੇ 'ਚ ਵੀ ਗਿਆ ਹੋਇਆ ਸਾਰਾ।
ਹੂੰ ਹੂੰ।
ਕੀ ਪਤਾ
ਇਹਦਾ ਮਤਲਬ ਤਾਂ ਉਹ ਹੋ ਗਿਆ ਵੀ ਕਹਿੰਦੇ ਗੌਰਮੈਂਟ ਆ, ਗੌਰ ਕਰ ਲੈ ਤਾਂ ਮਿੰਟ 'ਚ ਕਰ ਲੈ, ਨਾ ਕਰੇ ਤਾਂ ਨਾ ਕਰੇ।
ਗੌਰ ਕਰ ਲੈ ਤਾਂ ਉਹੀ ਹੈ, ਉਹੀ ਹੈ, ਨਾ ਕਰੇ ਤਾਂ ਨਾ ਕਰੇ, ਉਹੀ ਗੱਲ।
ਠੀਕ ਹੈ।
ਹਾਂ, ਹਜੇ ਤਾਈਂ ਤਾਂ ਕੋਈ ਵੀਰੇ ਕਿਸੇ ਨੇ ਪੁੱਛਿਆ ਹੈ ਨਹੀਂਗਾ। ਹਾਂ ਵੀ ਇਹਨਾਂ ਐਪਰੀਸ਼ੀਏਟ ਕਰਨ ਵਾਸਤੇ ਮੈਂ ਬਾਬਾ ਹੱਕ ਤਾਲੇ ਤੇ ਇੱਕ ਵਾਰੀ ਸਨਮਾਨਿਤ ਮੈਂ ਜ਼ਰੂਰ ਹੋਇਆ।
ਹੂੰ। ਠੀਕ ਹੈ।
ਉਹ ਵੀ ਬਾਈ ਸੁੱਖਾ ਸੀਗਾ, ਸੁੱਖੇ ਨੇ ਕਰਵਾਇਆ ਸੀ। ਸੁੱਖਾ ਸਾਡੇ ਵਾਰਡ ਦਾ ਹੀ ਹੈ, ਸੁਖਵਿੰਦਰ ਸਿੰਘ ਸੁੱਖਾ ਭਾਊ, ਉਹ ਮੇਰੇ ਵਾਰਡ ਦਾ ਹੀ ਹੈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਸਮਝ ਗਏ। ਹੂੰ
ਉਸ ਨੇ ਉਹ ਹੈ ਵੀ ਇਹਦੇ ਸਰੋਪਾ ਭੇਟ ਕਰਾਓ ਯਾਰ, ਮੇਰੇ ਵਿਹੜੇ ਦਾ ਬੰਦਾ ਹੈ।
ਹੂੰ।
MC ਸਾਹਿਬ ਕਹਿੰਦੇ ਆ, MC ਸੀ ਸਾਡਾ, ਵੀ ਆ ਸਾਡੇ ਵਿਹੜੇ ਦਾ ਬੰਦਾ ਯਾਰ ਜਿੰਨਾ ਹੈਗਾ ਉਹ।
ਸਹੀ, ਠੀਕ ਹੈ। ਸਹੀ ਗੱਲ ਆ। ਇੱਕ ਨਾ ਹੁਣ ਪਿੱਛੇ ਜੇ ਤਿੰਨ ਕੁ ਖਬਰਾਂ ਜਿਹੜੀਆਂ ਮੇਰੇ ਧਿਆਨ 'ਚ ਹੈ, ਇੱਕ ਤਾਂ ਸੀ ਕਿ ਉੱਡਣਾ ਸੱਪ ਚੱਲਿਆ, ਵੀ ਉੱਡਣਾ ਸੱਪ ਸੀਗਾ, ਉਹ ਖਬਰ ਬਹੁਤ ਵਾਇਰਲ ਹੋਈ।
ਹਾਂ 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 ਹਾਂਜੀ।
ਸੱਪ ਉੱਡ ਲੈਂਦੇ ਆ?
ਨਹੀਂ ਬਾਈ, ਉੱਡ ਨਹੀਂ ਲੈਂਦੇ, ਮੈਂ ਦੱਸਦਾ ਉਸ ਤੇ ਉੱਡ ਵੀ ਲੈਂਦੇ, ਯਾਨੀ ਕਿ ਜੰਪਿੰਗ ਸੱਪ ਬੋਲਦੇ ਆਪਾਂ, ਜੰਪਿੰਗ ਸੱਪ।
ਹੂੰ ਹੂੰ
ਉਹਦਾ ਕੀ ਕਰਨਾ ਬਾਈ, ਸੱਪ ਲਚੀਲਾ ਹੁੰਦਾ ਹਮੇਸ਼ਾ, ਤੁਸੀਂ ਦੇਖਿਆ ਨਾ, ਹਮੇਸ਼ਾ ਐਸ ਦੇ ਆਕਾਰ 'ਚ ਹੀ ਤੁਰਦਾ।
ਹੂੰ ਹੂੰ। ਜੀ ਜੀ।
ਜੇ ਉਹਨੂੰ ਐਸ ਦੇ ਆਕਾਰ ਨੂੰ ਆਪਾਂ ਇਕੱਠਾ ਕਰੀਦਾ ਸਪਰਿੰਗ ਬਣ ਜਾਂਦਾ।
ਠੀਕ ਹੈ।
ਜੇ ਉਹਨੂੰ ਆਪਾਂ ਇੱਕੋ ਦਮ ਛੱਡਾਂਗੇ ਤਾਂ ਜੰਪ ਲਏਗਾ ਕਿ ਨਹੀਂ? ਸਪਰਿੰਗ ਨੂੰ ਆਪਾਂ ਜਿੰਨਾ ਥੱਲੇ ਦੱਬਾਂਗੇ ਤਾਂ ਓਨਾ ਹੀ ਜੰਪ ਮਾਰੇਗਾ ਨਾ ਬਾਈ।
ਜੰਪ ਲਊ। ਹੂੰ ਹੂੰ ਹੂੰ।
ਉਹੀ ਹੈ। ਜਿਹੜਾ ਉੱਡਣੇ ਸੱਪ ਦੀ ਤੁਸੀਂ ਗੱਲ ਕਰਦਾ, ਉਹ ਆਪਣੇ ਇੱਥੇ ਪਾਏ ਨਹੀਂ ਪੈਂਦੇ, ਫਲਾਈਂਗ ਸਨੇਕ ਬੋਲਦੇ ਆ ਉਹਨਾਂ ਨੂੰ।
ਠੀਕ ਹੈ।
ਉਹਨਾਂ ਦੀ ਚਮੜੀ ਪਤਾ ਕੀ ਹੁੰਦਾ ਬਈ, ਉਹ ਵਾਕਈ ਹੀ ਉੱਡਦੇ ਨੇ ਇੱਕ ਡਾਲ ਤੋਂ ਦੂਜੀ ਡਾਲ ਦੇ ਉੱਤੇ ਉਹ ਲਹਿਰਾਉਂਦੇ ਹੈ।
ਹੂੰ
ਉਹਨਾਂ ਦੀ ਜਿਹੜੀ ਚਮੜੀ ਹੈ ਨਾ ਬਾਈ, ਚਲੋ ਪੈਰਾਸ਼ੂਟ, ਜਿਵੇਂ ਆਪਾਂ ਪੈਰਾਸ਼ੂਟ ਹੁੰਦਾ ਨਾ, ਉਵੇਂ ਜਿਵੇਂ ਕਰ ਲੈਂਦੇ ਵੀ ਆਪਦੇ ਪੇਟ ਆ ਜਿਹੜਾ ਸੁੱਕੜ ਲੈਂਦੇ ਨੇਗੇ ਅੰਦਰਲੇ ਪਾਸੇ, ਉਹ ਫਿਰ ਇੱਕ ਪਾਸੇ ਜੰਪ ਮਾਰਦਾ।
ਹੂੰ ਠੀਕ ਹੈ। ਹੂੰ
ਉਹ ਦੱਖਣੀ ਅਫਰੀਕਾ 'ਚ ਪਾਇਆ ਜਾਂਦਾ ਬਾਈ ਫਲਾਈਂਗ ਸਨੇਕ, ਉਹ ਇੱਥੇ ਨਹੀਂ ਪਾਇਆ ਜਾਂਦਾ ਆਪਣੇ ਆਪਣੇ।
ਠੀਕ ਹੈ। ਹੂੰ
ਹਾਂ ਵੀ ਜੰਪਿੰਗ ਵਾਲੇ ਹੈਗੇ ਆ ਵੀ ਸਪਰਿੰਗ ਤਰ੍ਹਾਂ ਇਕੱਠੇ ਹੋ ਗਏ, ਉਹ ਰੈਟ ਸਨੇਕ ਹੀ ਹੁੰਦਾ ਬਈ, ਗ੍ਰੀਨ ਕਲਰ ਦਾ ਹੀ ਹੋਊਗਾ, ਬਹੁਤ ਫਾਸਟ ਹੁੰਦਾ, ਉਹ ਇਕੱਠਾ ਹੋ ਕੇ ਬਹਿ ਜਾਂਦਾ ਵੀ ਹਾਂ ਮੈਂ ਉੱਧਰ ਜਾਣਾ, ਤਾਂ ਜੰਪ ਮਾਰੀਏ ਤਾਂ ਯਾਰ ਜਾਊਗਾ ਜਾਊਗਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਉਹੀ ਹੈ। ਕਈ ਵਾਰ ਦੇਖੋਗੇ ਤੁਸੀਂ ਖੇਤ ਬੰਨੇ ਵੀ ਜਾਂਦੇ ਹੋ ਨਾ ਤੁਸੀਂ, ਜਿਹੜੀ ਧਾਮਣ ਆ ਉਹ ਤੁਹਾਨੂੰ ਡਰਾਉਣ ਵਾਸਤੇ ਧਾਮਣ ਬੋਲਦੇ ਆ ਵੈਸੇ ਤਾਂ, ਇਹਦਾ ਦੇਸੀ ਨਾਮ ਹੈ ਇਹਦਾ ਜਿਹੜਾ ਰੈਟ ਸਨੇਕ ਦਾ।
ਹੂੰ ਠੀਕ। ਹੂੰ
ਉਹ ਉੱਡਣੇ ਉੱਡਣੇ ਸੱਪ ਵਾਂਗੂ ਮਾਰੂਗਾ ਤੁਹਾਡੇ ਵੀ ਬੈਕ, ਇੱਕੋਦਮ ਹੀ ਬੈਕ ਹੋ ਜਾਏਗਾ ਫੁਰਤੀਲਾ ਹੋਣ ਕਰਕੇ।
ਠੀਕ ਹੈ।
ਉੱਡਣਾ ਸੱਪ ਇੱਥੇ ਨਹੀਂ ਪਾਇਆ ਜਾਂਦਾ, ਵਿਦੇਸ਼ਾਂ 'ਚ ਪਾਇਆ ਜਾਂਦਾ।
ਹੂੰ ਇੱਕ ਦੂਜੀ ਖਬਰ ਬਹੁਤ ਜ਼ਿਆਦਾ ਪਪੂਲਰ ਹੋਈ ਸੀ, ਉਹਦੇ 'ਚ ਸੀਗਾ ਉੱਤਰ ਪ੍ਰਦੇਸ਼ ਦਾ ਮਸਲਾ।
ਹਾਂਜੀ।
ਕਹਿੰਦੇ ਵੀ ਉਹ ਲੜਕਾ ਕਹਿ ਰਿਹਾ ਵੀ ਮੈਨੂੰ ਸੁਪਨੇ 'ਚ ਆ ਕੇ ਸੱਪ ਕਹਿੰਦਾ ਵੀ ਤੂੰ ਜਿੱਥੇ ਮਰਜ਼ੀ ਭੱਜ ਲੈ, ਮੈਂ ਤੈਨੂੰ ਡੰਗੂਗਾ ਹੀ ਡੰਗੂਗਾ। ਵੀ ਪਹਿਲਾਂ ਘਰੇ ਡੰਗਤਾ, ਫਿਰ ਮਾਸੀ ਦੇ ਘਰੇ ਵੀ ਗਿਆ, ਉੱਥੇ ਵੀ, ਤਾਂ ਉਹ ਵੀ ਮਤਲਬ ਜਿਹੜੀ ਕਾਫੀ ਵਾਇਰਲ ਹੋਈ ਸੀ।
<laughs> ਹਾਂ ਹਾਂ, ਹੋ ਸਕਦਾ <laughs> ਬਾਈ, ਮੇਰੇ ਨਾਲ ਤਾਂ ਫਿਰ ਬਾਹਲੀ ਦੁਸ਼ਮਣੀ ਹੋ ਜੇ ਯਾਰ, ਮੈਂ ਤਾਂ ਹਜ਼ਾਰਾਂ ਸੱਪ ਫੜ ਲਏ ਯਾਰ, ਮੇਰੇ ਤਾਂ ਅੱਜ ਖਹਿੜੇ ਨਾ ਛੱਡਣ, ਮੇਰੇ ਤਾਂ ਬਾਹਰ 'ਚ ਹੀ ਬੈਠੇ ਰਹਿਣ 100-200 ਸੱਪ ਹੈ ਵੀ ਇਹ ਸਾਨੂੰ ਰੋਜ਼ ਹੀ ਤੰਗ ਕਰਦਾ ਹੈਗਾ, ਰੋਜ਼ ਹੀ ਇੱਥੋਂ ਚੱਕ ਕੇ ਇੱਥੇ ਸਿੱਟ ਦਿੰਦਾ ਵੀ ਦੁਸ਼ਮਣੀ ਕਮਾ ਲਈਏ।
ਕੀ ਇਦਾਂ ਹੁੰਦਾ ਵੀ ਇਹ ਦੁਸ਼ਮਣੀ ਵਾਲਾ ਕੰਮ ਬੰਦੇ ਨਾਲ ਹੋ ਜਾਂਦਾ? ਸਹੀ ਗੱਲ ਹੈ। ਸਹੀ ਗੱਲ ਹੈ। ਵੀ ਰੋਜ਼ ਇੱਥੋਂ ਚੱਕ ਕੇ ਉੱਥੇ ਛੱਡਿਆ ਕਿ ਨਹੀਂ?
ਬਾਈ ਮੈਂ ਤੁਹਾਨੂੰ ਸਹੀ ਦੱਸਾਂ, ਆਪਦੀ ਜਦੋਂ ਮੇਰਾ 16 ਸਾਲ ਦਾ ਤਜਰਬਾ ਲਾ ਲਓ ਚਾਹੇ ਹੋਰ ਹੈ, ਮੈਨੂੰ ਅੱਜ ਤੱਕ ਆਪਣੇ ਆਪ ਸੱਪ ਦਿਖਿਆ ਹੀ ਨਹੀਂ ਵੀ ਮੈਂ ਤੁਰਿਆ ਜਾਂਦਾ ਹੋਵਾਂ ਵੀ ਮੈਨੂੰ ਸੱਪ ਦਿਖ ਗਿਆ ਹੋਵੇ, ਮੈਂ ਫੜਨ ਦੀ ਕੋਸ਼ਿਸ਼ ਕਰਾਂ ਜਾਂ ਹੋਰ ਹੈ, ਮੈਨੂੰ ਭਾਲਣੇ ਹੀ ਪੈਂਦੇ ਨੇ।
ਸਹੀ ਗੱਲ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਹੁਣ ਤੁਹਾਨੂੰ ਘਰੇ ਸੱਪ ਨਿਕਲਿਆ ਆ, ਮੇਰੇ ਘਰੇ ਅੱਜ ਤੱਕ ਸੱਪ ਨਹੀਂ ਨਿਕਲਿਆ, 16 ਸਾਲ ਹੋ ਗਏ ਆਪਦੇ ਘਰੇ।
ਹੂੰ ਠੀਕ ਹੈ। ਠੀਕ ਹੈ।
ਤੁਸੀਂ ਮੰਨੋਗੇ ਇਸ ਚੀਜ਼ ਦਾ ਵੀ ਐਡਾ ਕੰਮ ਕਰਦੇ ਹੋਗੇ, ਮੇਰੇ ਘਰੇ ਆਪਦੇ ਘਰੇ ਕਦੇ 16 ਸਾਲ ਹੋ ਗਏ ਸੱਪ ਨਹੀਂ ਨਿਕਲਿਆ ਬਾਈ ਯਾਰ।
ਵੀ ਜੇ ਸੱਪਾਂ ਨਾਲ ਸੱਪ ਦੁਸ਼ਮਣੀ ਰੱਖਦੇ ਹੋਣ ਤਾਂ ਤੁਹਾਡੇ ਘਰੇ ਤਾਂ ਸਾਰਿਆਂ ਤੋਂ ਪਹਿਲਾਂ ਆਉਣ।
ਆਹ ਸਾਹਮਣੇ ਪਹਿਲੇ ਉਹੀ ਉਹੀ ਹੁੰਦਾ, ਤੁਸੀਂ ਆਪ ਹਿਸਾਬ ਲਾ ਲਓ, ਫਿਰ ਮਿੱਤੀ ਹੋ ਗਿਆ ਨਾ ਉਹੀ।
ਠੀਕ ਹੈ। ਕਿਉਂ ਇੱਕ ਉਦੋਂ ਬਾਅਦ ਤੀਜੀ ਖਬਰ ਇਹ ਚੱਲੀ ਸੀਗੀ ਗਿੱਦੜਬਾਹਾ ਸਾਈਡ ਤੋਂ।
ਹਾਂਜੀ,
ਉਹ ਸੀਗਾ ਕਿਸਾਨ ਪਰਿਵਾਰ, ਉਹ ਕਹਿੰਦੇ ਵੀ ਅਸੀਂ ਇੱਕ ਸੱਪ ਮਾਰਤਾ ਰਾਤ ਨੂੰ।
ਹਾਂ
ਉਦੋਂ ਬਾਅਦ ਜਿਹੜਾ ਉਹਦਾ ਜੋੜਾ ਕਹਿ ਲਓ ਜਾਂ ਕੁਛ ਵੀ ਹੈ ਨਾ, ਤਾਂ ਉਹਨੇ ਜਿਹੜੇ ਉਹਨਾਂ ਦੇ ਪਸ਼ੂ ਸੀਗੇ ਉਹ ਡੰਗ ਤੇ ਪਸ਼ੂਆਂ ਦੀ ਮੌਤ ਹੋ ਗਈ।
ਹਾਂ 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 ਹਾਂ, ਮੈਂ ਉਸੇ ਵੀ ਉਹ ਇਸ ਦੇ ਉੱਤੇ ਮੈਂ ਤੁਹਾਨੂੰ ਚਾਨਣ ਪਾਉਣਾ ਚਾਹੁੰਦਾ।
ਹੂੰ
ਸਭ ਨਾਲੋਂ ਪਹਿਲੇ ਜਿਹੜੇ ਪਸ਼ੂ ਹੈ, ਉਹ ਮੌਸਮ ਕਿਹੜੇ ਮਹੀਨੇ ਦੀ ਗੱਲ ਹੈ,
ਆ ਪਿੱਛੇ ਮਹੀਨਾ ਕੀ ਹੋ ਗਿਆ?
ਮਹੀਨਾ ਕੀ ਹੋ ਗਿਆ, ਯਾਨੀ ਕਿ ਅਸੀਂ ਸਾਉਣ ਭਾਦੋਂ ਬਾਰਿਸ਼ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਬਾਰਿਸ਼ ਆਈਆਂ ਹੋਣਗੀਆਂ ਮਾੜੀਆਂ ਮੋਟੀਆਂ, ਠੀਕ ਹੈ, ਮਈ ਜੂਨ ਦੀ ਲਾ ਲਈਏ।
ਹੂੰ ਜੂਨ ਦੇ ਲਾ ਲਓ, ਹਾਂ ਮਈ, ਹਾਂ ਹਾਂ ਹਾਂ, ਬਸ ਮਈ ਜੂਨ, ਜੂਨ ਦੀ ਗੱਲ ਹੈ, ਹਾਂ।
ਇਹ ਇੱਕ ਸੰਗਲੀ ਸੰਗਲ ਦੇ ਨਾਲ ਯਾਨੀ ਕਿ ਚੇਨ ਦੇ ਨਾਲ ਦੂਜੀ ਚੇਨ ਜੁੜ ਜਾਂਦੀ ਹੁੰਦੀ ਹੈ ਹਮੇਸ਼ਾ ਹੀ।
ਠੀਕ ਹੈ।
ਮੰਨ ਲਓ ਆਪਣੇ ਘਰੇ ਜ਼ਰੂਰੀ ਤਾਂ ਨਹੀਂ ਵੀ ਇੱਕ ਸੱਪ ਹੀ ਨਿਕਲੇ,
ਠੀਕ ਹੈ।
ਦੋ ਵੀ ਹੋ ਸਕਦੇ ਆ, 10 ਵੀ ਹੋ ਸਕਦੇ ਆ, 100 ਵੀ ਹੋ ਸਕਦੇ ਆ।
ਦੋ ਵੀ ਹੋ ਸਕਦੇ, ਚਾਰ। ਹੂੰ ਹੂੰ ਹੂੰ
ਐਨਵਾਇਰਮੈਂਟ ਕਹੇ ਜਾ ਤੁਹਾਡੇ ਘਰੇ, ਘਰ ਦਾ ਐਨਵਾਇਰਮੈਂਟ ਕਹੇ ਜਾ, ਸਫਾਈ ਹੈ, ਪਸ਼ੂ ਬਾੜੇ 'ਚ ਵਿੱਚ ਤੂੜੀ ਵਾਲਾ ਕੋਠਾ, ਉਹ ਤੇ ਕੋਈ ਬਿਲਕੁਲ ਨਹੀਂ ਹੈ।
ਠੀਕ ਹੈ। ਹੂੰ
100% ਚਾਂਸ ਹੁੰਦੇ ਨੇ ਕਿ 90% ਯਾਨੀ ਕਿ ਆਪਾਂ ਚਾਂਸ ਮੰਨੀਏ ਵੀ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਇੱਥੇ ਇਹ ਸੱਪ ਲਾਜ਼ਮੀ ਨਿਕਲਦਾ।
ਹੂੰ ਠੀਕ ਹੈ।
ਠੀਕ ਹੈ, ਕਰ ਜਾਂਦੇ ਬਈ, ਅਟੈਕ ਕਰ ਜਾਂਦੇ ਨੇਗੇ ਪਸ਼ੂਆਂ ਦੇ, ਕਰਦੇ ਨੇ ਹਮੇਸ਼ਾ, ਪਸ਼ੂ ਮਰ ਜਾਂਦੇ ਨੇਗੇ।
ਹੂੰ ਹੂੰ ਹੂੰ
ਉਹੀ ਹੈ। ਹੁਣ ਜੇ ਆਪਾਂ ਕਹਿ ਰਹੀਏ ਵੀ ਸਾਰੇ ਹੀ ਮਰ ਗਏ, ਸਾਰੇ ਤੇ ਅਟੈਕ ਕਰਦੇ ਆ, ਫਿਰ ਉਹ ਧੱਕਾ ਹੀ ਹੈ।
ਹੂੰ ਠੀਕ ਹੈ, ਵੀ ਬਦਲੇ ਬਦਲੇ ਵਾਲੀ ਕੋਈ ਗੱਲ ਨਹੀਂ ਇੱਦਾਂ ਦੀ।
ਫਿਰ ਤਾਂ ਉਹ ਹੈ ਨਾ, ਬਦਲੇ ਬਦਲੇ ਵਾਲੀ ਗੱਲ ਨਹੀਂ ਹੈਗੀ। ਐਨਵਾਇਰਮੈਂਟ ਦਾ ਹਿਸਾਬ ਵੀ ਦੇਖਿਆ ਜਾਂਦਾ ਹੁੰਦਾ ਬਦਲੇ ਵਾਲੀ।
ਠੀਕ,
ਫਿਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਜੇ ਮੈਂ ਤਾਂ ਫਿਰ ਹੁਣ ਤੱਕ ਤਾਂ ਸਵਰਗ ਸੁਧਾਰ ਗਿਆ ਹੁੰਦਾ ਬਦਲੇ ਵਾਲੇ, ਮੈਂ ਨਹੀਂ ਦੇਖਿਆ ਤੇ।
ਸਹੀ ਗੱਲ ਹੈ ਨਾ, ਇੱਦਾਂ ਦਾ ਕਿਉਂ ਹੋਵੇ ਇਸ ਤਰੀਕੇ ਨਾਲ, ਕਿਉਂਕਿ ਸਮਾਜ ਸੇਵਾ 'ਚ ਲੱਗੇ ਹੋਏ ਹੋ, ਇੱਦਾਂ ਤਾਂ ਕਦੇ ਕੋਈ ਘਟਨਾ ਹੋਵੇ ਵੀ ਨਾ, ਇਹੀ ਆਸ ਕਰਦੇ ਹਾਂ।
ਹਾਂ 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 ਹਾਂ, ਪਰਮਾਤਮਾ ਕੰਨਿਓ ਕਾਹਨੂੰ ਕਿਸੇ ਦੇ ਸੱਪ ਲੜੇ, ਸਭ ਨਾਲੋਂ ਪਹਿਲੀ ਗੱਲ ਤਾਂ ਹੈ।
ਹਾਂ,
ਜੇ ਬਾਈ ਦੇ ਵਿੱਚ ਲੜ ਵੀ ਗਿਆ ਬਾਈ, ਤੁਹਾਨੂੰ ਦੱਸਿਆ ਵੀ ਸਭ ਨਾਲੋਂ ਪਹਿਲੇ ਮੁੱਢਲੀ ਸਹਾਇਤਾ ਜਿਹੜੀ ਸਰਕਾਰੀ ਹਸਪੀਟਲ ਜਾਓ, ਕਿਸੇ ਝਾੜ ਫੂਕ ਵਾਲੇ ਦੇ ਚੱਕਰ 'ਚ ਨਾ ਪਾਓ ਕਦੇ ਵੀ ਨਹੀਂ।
ਠੀਕ ਹੈ। ਇੱਕ ਜਿਵੇਂ ਆਮ ਹੁਣ ਮੌਸਮ ਗਰਮੀ ਦਾ, ਲੋਕ ਬਾਹਰ ਪੈਂਦੇ ਆ ਬਹੁਤ ਜ਼ਿਆਦਾ।
ਹਾਂ,
ਇੱਕ ਇਹ ਕਹਾਣੀ ਚੱਲੀ ਸੀ ਵੀ ਯਾਰ ਕਈ ਸੱਪ ਇੱਦਾਂ ਦੇ ਆ ਵੀ ਉਹ ਤੁਹਾਡੇ ਆ ਕੇ ਬਿਸਤਰੇ 'ਚ ਹੀ ਤੁਹਾਨੂੰ ਡੰਗ ਜਾਂਦੇ ਆ, ਪਤਾ ਵੀ ਨਹੀਂ ਲੱਗਦਾ।
ਬਿਲਕੁਲ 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 ਬਾਈ, ਉਹਨੂੰ ਕਾਮਨ ਕਰੇਤ ਹੈ ਬਾਈ ਇੱਕ ਸੱਪ ਬਹੁਤ ਹੀ ਜ਼ਹਿਰੀਲਾ, ਉਹਦੇ ਹਜੇ ਤਾਂ ਐਂਟੀਵੈਨਮ ਉਸ ਸੱਪ ਦਾ ਬਣਿਆ ਹੀ ਨਹੀਂ।
ਹੂੰ ਠੀਕ ਹੈ। ਹੂੰ ਹੂੰ
ਯਾਨੀ ਕਿ ਜੇ ਤੁਹਾਡੇ ਲੜ ਵੀ ਗਿਆ ਨਾ, 100% ਸ਼ੋਰ ਡੈਥ ਹੈ, ਸਾਇਲੈਂਟ ਡੈਥ ਬੋਲਦੇ ਆ।
ਠੀਕ ਹੈ। ਹੂੰ
ਉਹ ਤੁਹਾਡੇ ਨਾਲ ਆ ਕੇ ਸੌਂ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਵੀ ਤੁਹਾਡਾ ਉਹ ਤੁਹਾਡੇ ਕੱਟਿਆ, ਤੁਹਾਨੂੰ ਐਂ ਲੱਗੇਗਾ ਮੇਰੇ ਮੱਛਰ ਲੜਿਆ ਹੋਇਆ ਹੋਈ ਹੈ।
ਠੀਕ ਹੈ। ਹੂੰ ਠੀਕ ਹੈ, ਵੀ ਵੈਸੇ ਕੋਈ ਰਾਤ ਨੂੰ ਮੱਛਰ ਵਗੈਰਾ ਲੜ ਗਿਆ।
ਵੈਸੇ ਕੋਈ ਰਾਤ ਨੂੰ ਮੱਛਰ ਲੜ ਗਿਆ, ਆਪਾਂ ਖੁਜਲੀ ਕਰ ਲੈਂਦੇ ਹਾਂ, ਉਹ ਜਾਣੀ ਸਰੀਰ ਦੀ ਗਰਮੀ ਹੁੰਦੀ ਹੈ ਨਾ, ਫਿਰ ਮਹਿਸੂਸ ਕਰਦੇ ਨੇ ਕਿ ਉਹ ਸਰੀਰ ਦੀ ਗਰਮੀ ਮਹਿਸੂਸ ਕਰਕੇ ਤੁਹਾਡੇ ਕੋਲੇ ਆ ਜਾਣਗੇ।
ਠੀਕ ਹੈ। ਹੂੰ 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 ਹੂੰ
ਠੀਕ ਹੈ, ਠੰਡ ਉਹ ਹੈ ਵੀ ਨਾਲ ਆ ਕੇ ਸੌਂ ਜਾਣਗੇ। ਤੁਸੀਂ ਮਾੜਾ ਜਿਹਾ ਪਾਸਾ ਮਾਰਿਆ ਤਾਂ ਉਹ ਕਹੂਗਾ ਮੈਨੂੰ ਤੰਗ ਕਰੀ ਜਾਂਦਾ, ਮੇਰੇ ਉੱਤੇ ਚੜ੍ਹ ਗਿਆ ਯਾਰ, ਮੈਂ ਦੰਦੀ ਨਾ ਵੱਢ ਲੈ ਇਹਦੇ, ਦੰਦੀ ਵੱਢ ਕੇ ਤੇ ਅਗਲਾ ਪਾਰ ਤੇ ਬਸ ਵੀ ਇਹ ਚੀਜ਼ ਹੈ, ਉਹਨੂੰ ਸਾਇਲੈਂਟ ਡੈਥ ਬੋਲਦੇ ਆ ਵੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਮੇਰੇ ਲੜ ਵੀ ਕੀ ਗਿਆ ਤੇ ਉਹਦਾ ਇਲਾਜ ਵੀ ਨਹੀਂ ਹੈਗਾ, ਕਾਮਨ ਕਰੇ ਦਾ ਇਲਾਜ ਨਹੀਂ ਹੈਗਾ ਕਦੇ ਇਹ ਚੀਜ਼।
ਹੂੰ ਦੰਦੀ ਵੱਢ ਲਈਏ। ਠੀਕ ਹੈ। ਹੂੰ ਤੁਹਾਨੂੰ ਲੋਕ ਫੋਨ ਕਰਦੇ ਆ ਵੀ ਸਾਡੇ ਸੱਪ ਨਿਕਲਿਆ ਆ। ਕਦੇ ਇੱਦਾਂ ਦਾ ਵੀ ਕੋਈ ਹਾਦਸਾ ਹੋਇਆ ਵੀ ਤੁਸੀਂ ਅੱਗੇ ਜਾ ਕੇ ਉਹ ਕੁਛ ਵੀ ਨਾ ਨਿਕਲੇ, ਵੀ ਤੁਸੀਂ ਡਰ ਵੀ ਗਏ, ਭੱਜੇ ਵੀ, ਕੰਮ ਵੀ ਛੱਡਿਆ ਅਗਲੇ ਨੇ ਮਤਲਬ?
ਬਹੁਤ ਵਾਰੀ ਹੋਇਆ ਬਾਈ, ਬਹੁਤ ਵਾਰੀ ਹੁੰਦਾ।
ਹਾਂਜੀ।
ਸਭ ਨਾਲੋਂ ਪਹਿਲੇ ਤਾਂ ਸੱਪ ਦਾ ਓਹਲਾ ਵਾਲਾ ਹੁੰਦਾ ਬਾਈ ਯਾਰ।
ਠੀਕ ਹੈ।
ਇੱਕ ਵਾਰੀ ਜੇ ਸੱਪ ਗਮਾ ਜੇ ਨਾ ਘੱਟੋ ਘੱਟ 2-2.5 ਘੰਟੇ, ਕਈ ਵਾਰ ਮਿਲਦਾ ਨਹੀਂ, ਕਈ ਵਾਰ ਅਗਲੇ ਦਿਨ ਵੀ ਜਾਣਾ ਪੈਂਦਾ, ਦਿਹਾੜੀਆਂ ਦੇ ਦਿਹਾੜੀ ਨਿਕਲ ਜਾਂਦੀ ਹੈ ਕਈ ਵਾਰ।
ਮਿਲਦੇ ਨਹੀਂ। ਠੀਕ ਹੈ। ਠੀਕ ਹੈ।
ਖੁਦ ਆਪ ਕਹੀ ਲੈ ਕੇ ਜਿਵੇਂ ਕੋਈ ਮਜ਼ਦੂਰ ਕੰਮ ਕਰੀਦਾ ਉਵੇਂ ਜਿਵੇਂ ਕੱਟੀਦਾ ਉਹੀ ਹੈ, ਐਂ ਵੀ ਕੰਮ ਕਰਨਾ ਪੈਂਦਾ ਹੈਗਾ।
ਹਾਂ, ਵੀ ਲੱਭਣਾ ਪੈਂਦਾ। ਠੀਕ ਹੈ। ਹੂੰ
ਅਤੇ ਬਹੁਤ ਵਾਰੀ ਹੋਇਆ ਬਾਈ ਨਹੀਂ ਵੀ ਨਿਕਲਦਾ, ਚੈਕਿੰਗ ਕਰਕੇ ਆ ਜਾਂਦੇ ਆ, ਆਪਦਾ ਤੇਲ ਪੱਲੋ ਵਾਲਾ ਪਿਆ, ਅਗਲੇ ਨੂੰ ਐਂ ਵੀ ਨਹੀਂ ਸੋਚ ਹੁੰਦੀ ਵੀ ਯਾਰ ਹੁਣ 100 ਦਾ ਨੋਟ ਹੀ ਦੇ ਦੀ ਵੀ ਤੇਲ ਹੀ ਪਵਾ ਲੂਗਾ, ਵੀ ਇੰਨੀ ਦੂਰੋਂ ਚੱਲ ਕੇ ਆਏਗਾ, ਉਹ ਜਮਾਂ ਹੀ ਨਹੀਂ ਸੋਚਦੇ ਹੈਗੇ।
ਨਹੀਂ, ਕੀ ਲੱਗਦਾ ਵੀ ਮਿਹਨਤਾਂ ਨਾਲ ਲੋਕ ਆਪਦੀ ਆਪ ਦਿੰਦੇ ਨਹੀਂ, ਵੀ ਸਮਾਜ ਸੇਵਾ ਹੀ ਸਮਝ ਲੈਂਦੇ ਆ ਵੀ ਭਾਈ ਠੀਕ ਹੈ ਚੱਲ ਇਹ ਤਾਂ ਬੰਦਾ ਸੇਵਾ ਕਰਦਾ।
ਬਿਲਕੁਲ ਬਾਈ ਯਾਰ, ਆਪ ਦਾ ਚੰਮ ਤਾਂ ਹਰੇਕ ਹੀ ਬਚਾਉਂਦਾ ਯਾਰ, ਗੱਲ ਸਹੀ ਹੈ ਨਾ।
ਸਹੀ ਗੱਲ। ਹੂੰ
ਠੀਕ ਹੈ, ਅਗਲੇ ਦੇ ਉਹ ਕਲਾ ਨੂੰ ਸਲੂਟ ਕਰਨ ਵਾਲਾ ਕੋਈ ਬੰਦਾ ਹੀ ਹੁੰਦਾ, ਕੋਈ ਕੋਈ ਹੈ, ਲੱਖਾਂ ਚੋਂ ਇੱਕ ਬੰਦਾ ਹੁੰਦਾ।
ਸਹੀ ਗੱਲ। ਦੋਸਤੋ, ਜੋ ਵੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਇੱਕੋ ਬੇਨਤੀ ਲਾਜ਼ਮੀ ਕਰਾਂਗੇ ਕਿ ਚਾਹੇ ਕੋਈ ਵੀ ਬੰਦਾ ਸਮਾਜ ਸੇਵਾ ਕਰ ਰਿਹਾ, ਜਿਹੜਾ ਬੰਦਾ ਆਪਦਾ ਕੰਮ ਛੱਡ ਕੇ ਕਿਸੇ ਕੰਮ 'ਚ ਤੁਹਾਡੇ ਖਾਤਰ ਤੁਹਾਡੀ ਜਾਨ ਨੂੰ ਬਚਾਉਣ ਵਾਸਤੇ ਪਹਿਲ ਕਰ ਰਿਹਾ, ਚਾਹੇ ਉਹ ਆਪਦੇ ਮੂੰਹੋਂ ਨਹੀਂ ਮਿਹਨਤਾਨਾ ਮੰਗ ਰਿਹਾ, ਪਰ ਉਹਦੀ ਮਦਦ ਜ਼ਰੂਰ ਕਰੋ, ਕਿਉਂਕਿ ਤੁਹਾਡੀ ਥੋੜ੍ਹੀ ਥੋੜ੍ਹੀ ਮਦਦ ਕਰੀ ਉਹਦਾ ਹੌਸਲਾ ਹੋ ਜਾਂਦਾ। ਕਈ ਵਾਰੀ ਕੀ ਹੁੰਦਾ, ਬੰਦਾ ਘਰੋਂ ਗਰੀਬ ਹੁੰਦਾ ਪਰ ਸੇਵਾ ਦਾ ਜਜ਼ਬਾ ਹੁੰਦਾ, ਪਰ ਜਦੋਂ ਉਹਨੂੰ ਮਿਹਨਤਾਨਾ ਨਹੀਂ ਮਿਲਦਾ ਤਾਂ ਉਹ ਹੌਲੀ ਹੌਲੀ ਇਸ ਚੀਜ਼ ਤੋਂ ਆਪਦੇ ਤੋਂ ਪਿੱਛੇ ਹਟ ਜਾਂਦਾ। ਪਰ ਉਹਦਾ ਘਾਟਾ ਨਾ ਤੁਹਾਨੂੰ ਪੈਣਾ, ਨਾ ਉਸ ਇਨਸਾਨ ਨੂੰ ਪੈਣਾ, ਉਹ ਘਾਟਾ ਫਿਰ ਸਮਾਜ ਨੂੰ ਪੈਂਦਾ। ਤਾਂ ਇਸ ਤਰ੍ਹਾਂ ਦੀ ਗਲਤੀ ਆਪਾਂ ਕਦੇ ਵੀ ਨਾ ਕਰੀਏ। ਜੇ ਆਪਣੇ ਘਰੇ ਕੋਈ ਸੱਪ ਵਗੈਰਾ ਆ ਗਿਆ, ਆਪਾਂ ਕਿਸੇ ਵੀ ਨੇੜੇ ਤੇੜੇ ਦੇ ਜਿਹਨੂੰ ਵੀ ਇਸ ਚੀਜ਼ 'ਚ ਮਹਾਰਤ ਆ, ਆਪਾਂ ਉਹਨੂੰ ਬੁਲਾਉਂਦੇ ਹਾਂ, ਤਾਂ ਉਹਨਾਂ ਨੂੰ ਮਿਹਨਤਾਨਾ ਜ਼ਰੂਰ ਦਿਆ ਕਰੋ। ਆਪਣੇ ਘਰਾਂ ਦੇ ਵਿੱਚ ਆਪਦਾ ਸਾਫ਼ ਸਫਾਈ ਦਾ ਖਿਆਲ ਰੱਖੋ, ਜਿਵੇਂ ਬਾਈ ਜੀ ਨੇ ਦੱਸਿਆ। ਬਾਈ ਜੀ, ਤੁਹਾਡਾ ਕੋਈ ਹੋਰ ਸੁਨੇਹਾ ਜਿਹੜਾ ਕੋਈ ਲੋਕਾਂ ਨੂੰ ਤੁਹਾਨੂੰ ਲੱਗਦਾ ਹੋਵੇ ਵੀ ਇਹ ਚੀਜ਼ ਤਾਂ ਆਪਾਂ ਦੱਸਣੀ ਚਾਹੀਦੀ ਹੈ, ਇੱਕ ਸੁਨੇਹਾ ਲੱਗੇ ਵੀ? ਹਾਂ,
ਹਾਂ, ਮੈਂ ਸਭ ਨਾਲੋਂ ਪਹਿਲੇ ਤਾਂ ਬਾਈ ਜੀ ਜਿਹੜਾ ਸੱਪ ਹੈਗਾ ਇਸ ਵੀ ਜਾਨ ਹੈ, ਜੀਵ ਦੇ ਵਿੱਚ ਹਰੇਕ ਦੇ ਵਿੱਚ ਜਾਨ ਹੁੰਦੀ ਹੈ।
ਸਹੀ ਗੱਲ ਹੈ, ਜਾਣ ਹੈ।
ਜਿੰਨੇ ਤੁਹਾਡਾ ਦਰਦ ਹੁੰਦਾ ਨਾ ਬਾਈ, ਉਨਾ ਹੀ ਉਹਦੇ ਦਰਦ ਹੁੰਦਾ।
ਹੂੰ। ਠੀਕ ਹੈ।
ਸਭ ਨਾਲੋਂ ਪਹਿਲੇ ਤਾਂ ਕੋਸ਼ਿਸ਼ ਇਹੀ ਹੁੰਦੀ ਵੀ ਇਹਨੂੰ ਮਾਰੋ ਨਾ ਯਾਰ।
ਹੂੰ।
ਇਹ ਹੁਣ ਆਪਾਂ ਇਹਨਾਂ ਦੀ ਜਗ੍ਹਾ 'ਚ ਬੈਠੇ ਆ, ਨਾ ਕਿ ਇਹ ਆਪਣੀ ਐਨਵਾਇਰਮੈਂਟ ਆਪਾਂ ਨੇ ਖਰਾਬ ਕੀਤਾ ਹੈ।
ਆਪਣੀ ਜਗ੍ਹਾ ਚੱਲ ਰਹੀ ਹੈ, ਸਹੀ ਗੱਲ ਹੈ।
ਆਬਾਦੀ ਆਪਣੀ ਵਧੀਆ, ਆਪਾਂ ਨੇ ਜੰਗਲ ਕੱਟੇ ਆ ਬਾਈ, ਇਹ ਜਾਣਗੇ ਕਿੱਥੇ, ਆਉਣਗੇ ਕਿੱਥੇ, ਇਹ ਜਾਣਾ ਹੀ ਇੱਥੇ।
ਕੱਟੇ ਆ। ਹੂੰ।
ਵੀ ਸਭ ਨਾਲੋਂ ਪਹਿਲੇ ਤਾਂ ਮਾਰੋ ਨਾ, ਤੁਹਾਨੂੰ ਹੋ ਸਕੇ, ਤੁਹਾਨੂੰ ਤੋਂ ਨਹੀਂ ਆਉਂਦਾ, ਨਿਗਾਹ ਰੱਖੋ ਉਹਦੀ, ਉਹਨੂੰ ਕਾਬ ਨੇੜੇ ਤੇੜੇ ਰੈੱਡ ਕ੍ਰੋਸ ਵਾਲੇ ਜਾਂ ਕੋਈ ਵੀ ਕੰਮ ਕਰਦਾ ਹੈ ਜਾਂ ਕੋਈ ਵੀ ਫੜਦਾ ਇਹਨੂੰ, ਜਾਂ ਸਟਿੱਕ ਵਗੈਰਾ ਲੈ ਕੇ ਆਪ ਹੀ ਖੁਦ ਕੋਸ਼ਿਸ਼ ਨਾ ਕਰੋ।
ਜੀ ਜੀ। ਹੂੰ। ਹੂੰ। ਹੂੰ।
ਜਿੱਥੋਂ ਤਾਈਂ ਜੇ ਤੁਹਾਨੂੰ ਜਿਸ ਚੀਜ਼ ਦੀ ਨੌਲੇਜ ਨਾ ਹੋਵੇ ਨਾ, ਉਸ ਚੀਜ਼ ਨਾਲ ਪੰਗਾ ਨਹੀਂ ਲੈਣਾ ਚਾਹੀਦਾ ਸਾਨੂੰ।
ਹੂੰ। ਹੂੰ। ਹੂੰ।
ਜਿਹੜਾ ਐਕਸਪਰਟ ਹੋਵੇ ਉਹਨੂੰ ਬੁਲਾ ਲਓ, ਮਾਰਨ ਦੀ ਬਜਾਏ ਐਕਸਪਰਟ ਨੂੰ ਬੁਲਾਓ, ਠੀਕ ਹੈ।
ਹੂੰ। ਹੂੰ। ਜੀ ਜੀ।
ਉਹਨੂੰ ਨਾਲੇ ਤਾਂ ਉਹਦੀ ਜਾਨ ਬਚ ਜਾਏਗੀ, ਨਾਲੇ ਤੁਹਾਡੀ ਜਾਨ ਬਚ ਜਾਏਗੀ।
ਸਹੀ ਗੱਲ ਹੈ। ਜੀ ਜੀ।
ਮੈਂ ਇਹੀ ਸੁਨੇਹਾ ਲਾਉਣਾ ਚਾਹੁੰਦਾ ਵੀ ਮਾਰੋ ਨਾ, ਜੀਵ 'ਚ ਬਰਾਬਰ ਜਾਨ ਹੈ, ਚਾਹੇ ਕੀੜੀ ਹੈ ਤੇ ਚਾਹੇ ਬੰਦਾ ਹੈ ਤੇ ਚਾਹੇ ਹਾਥੀ ਹੈ, ਸਾਰੇ ਇਕੁਅਲ ਹੈ।
ਬਰਾਬਰ ਦਾ ਜੀ। ਬੰਦਾ। ਹੂੰ। ਹੂੰ।
ਉਹ ਆਪਦੀ ਜੋਨੀ ਭੁਗਤ ਰਹੀ ਹੈ, ਉਹਨਾਂ ਦੇ ਜਿਹੜੇ ਕਰਮ ਚੱਕਰ ਆ ਉਹ ਭੁਗਤ ਰਹੇ ਆ।
ਹੂੰ। ਹੂੰ। ਹੂੰ।
ਉਹਨੇ ਆਪਦੀ ਜਿੰਨੀ ਜ਼ਿੰਦਗੀ ਕਰਨੀ ਹੈ ਨਾ, ਉਹਦੀ ਸਜ਼ਾ ਹੈਗੀ ਜਿਹੜੀ ਉਹਨੂੰ ਪਾਰ ਹੈ।
ਹੂੰ।
ਉਹ ਕਈ ਵਾਰ ਕੱਟ ਦਿੰਦੇ ਵੀ ਸੱਪ ਨੂੰ ਮਾਰਦੇ, ਉਹ ਜੋਨੀ ਕੱਟੀ ਜਾਂਦੀ ਹੈ, ਤੇਰੀ ਜੋਨੀ ਕੱਟੀ, ਤੂੰ ਵੀ ਇੱਥੇ ਉਹਦੇ ਗੰਡਾਸਾ ਉਹਦੇ ਮਾਰੋ, ਸਿਰ 'ਚ ਮਾਰੋ ਉਹਦੇ, ਤੈਨੂੰ ਮਾਰਦੇ ਤੇਰੀ ਵੀ ਜੋਨੀ ਕੱਟੀ ਜੂਗੀ, ਨਵੇਂ 'ਚ ਪੈ ਜਾਏਗਾ।
ਹੂੰ। ਹੂੰ। ਸਹੀ ਗੱਲ।
ਬਰਾਬਰ ਆ ਨਾ, ਜਾਨ ਤਾਂ ਇਕੁਅਲ ਹੀ ਹੈ ਬਾਈ ਸਾਰਿਆਂ 'ਚ, ਚਾਹੇ ਕੀੜੀ ਦੀ ਹੈ ਉਹ ਹੈ, ਜੋਨੀ ਤਾਂ ਤੇਰੀ ਵੀ ਕੱਟ ਸਕਦੇ ਹਾਂ ਅਸੀਂ, ਤੂੰ ਕਿ ਬਾਹਲਾ ਭਲਾ ਕਰੀ ਜਾਂਦਾ।
ਹਾਂਜੀ। ਹਾਂ ਹਾਂ ਹਾਂ। ਸਹੀ ਗੱਲ ਹੈ। ਸਹੀ ਗੱਲ ਹੈ। ਪਰ ਆਪਦੇ ਜਦੋਂ ਆਪਾਂ ਆਪਦੇ ਚੰਮ ਤੇ ਲੱਗਦੇ ਉਦੋਂ ਦਰਦ ਹੁੰਦਾ।
ਹਾਂ ਹਾਂ ਹਾਂ, ਦਰਦ ਹੁੰਦਾ ਨਾ, ਦੂਜੇ ਦੇ ਚੰਮ ਦਾ ਜਾਂਦਾ, ਪਹਿਲੇ ਆਪ ਦੇ ਮਾਰ ਕੇ ਦੇਖ ਫਿਰ ਪਤਾ ਲੱਗੇ।
ਹਾਂ ਹਾਂ। ਦੂਜੇ ਦਾ ਚੰਮ। ਸਹੀ ਗੱਲ ਹੈ।
ਇਹੀ ਚੀਜ਼ ਹੈ, ਆਪਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਐਕਸਪਰਟ ਹੈ ਜਾਂ ਹੋਰ ਹੈ, ਮਾਰੋ ਨਾ ਇਹਨੂੰ ਮਿੱਤਰ।
ਸਹੀ ਹੈ। ਹੂੰ।
ਇਹ ਬਹੁਤ ਐਨਵਾਇਰਮੈਂਟ ਵਾਸਤੇ ਵੀ ਇਹ ਚੀਜ਼ਾਂ ਬਹੁਤ ਹੈ, ਜ਼ਰੂਰੀ ਹੈ।
ਜ਼ਰੂਰੀ ਹੈ। ਹੂੰ।
ਇਹ ਚੀਜ਼ਾਂ
ਚਲੋ ਇੱਕ ਗੱਲ ਹੋਰ ਆ ਗਈ, ਜਿਵੇਂ ਕਿਸਾਨ ਭਾਈਆਂ ਦਾ ਪਾਣੀ ਦੇ ਵਿੱਚ ਆਪਾਂ ਜ਼ਿਆਦਾਤਰ ਝੋਨੇ 'ਚ ਕੰਮ ਕਰਦੇ ਹਾਂ।
ਬਾਈ ਜਮਾ ਹੀ ਨਹੀਂ ਹੁੰਦਾ ਜ਼ਹਿਰ। ਉਹ ਚ ਧਾਮਣਾ ਰਤੜਾ ਊਂ ਹੀ ਤੁਰੀਆਂ ਫਿਰਦੇ ਨੇ, ਉਹ ਆਪ ਚੱਕਾ ਕਾਸ਼ੀਆ ਧੇਦਣੇ ਮਾਰਦੇ ਨੇ ਵਿਚਾਰੇ ਤੇ ਉਹਦੇ ਤੇ ਚੱਕ ਕੇ ਪੂਛ ਉਡੇ।
ਹਾਂ, ਵੀ ਜਿਹੜਾ ਪਾਣੀ ਵਾਲਾ ਸੱਪ ਹੁੰਦਾ ਉਹਦੇ 'ਚ ਜ਼ਹਿਰ ਜ਼ਰੂਰ ਹੁੰਦਾ।
ਬਾਈ ਜਮੇ ਜ਼ਹਿਰ ਹੀ ਨਹੀਂ ਹੁੰਦਾ ਯਾਰ। ਉਸ ਧਾਮਣ ਕਹਿੰਦਾ ਹਰੇ ਕਲਰ ਦਾ ਹੁੰਦਾ, ਕਿਉਂ ਮਾਰਦੇ ਆ ਵਿਚਾਰੇ ਨੂੰ?
ਅੱਛਾ। ਹੂੰ।
ਆਪਣਾ ਜ਼ਿਮੀਦਾਰ ਭਾਈ ਤੇ ਸੋਚ ਤਾਂ ਘੱਟ ਵੱਧ ਹੀ ਹੈ। ਉਹੀ ਹੈ, ਚੱਕਾ ਤਲੈਂਬੜ ਕਾਸੀ ਆਉਂਦਾ, ਧੇਦਣੇ ਮਾਰਦਾ ਤੇ ਚੱਕ ਕੇ ਕਿਹੜਾ ਬਾਹਰ ਚੱਟ ਦਿੰਦਾ
ਸਹੀ ਗੱਲ ਹੈ। ਅਗਲਾ ਕਹਿੰਦਾ ਇਹਨੂੰ ਘੱਟ ਯਾਰ, ਕਿਤੇ ਆਪਾਂ ਨੂੰ ਨਾ ਪਹਿਲਾਂ ਪੈ ਜਾਵੇ।
ਵੀ ਛੱਡ ਯਾਰ, ਉਹਦਾ ਫਾਇਦਾ ਕਰੀ ਜਾਂਦਾ, ਤੇਰਾ ਝੋਨਾ ਖਾਊਗਾ ਚੂਹਾ ਜਿਹੜਾ ਹੈਗਾ, ਤੇਰੀ ਫਸਲ ਖਰਾਬ ਕਰੂਗਾ ਉਹ ਚੂਹਾ ਇਹਨੂੰ ਖਾਊਗਾ ਕਿ ਉਹ ਤੇਰਾ ਫਾਇਦਾ ਕਰੂਗਾ।
ਹੂੰ ਹੂੰ ਹੂੰ।
ਕਿਸਾਨ ਮਿੱਤਰ ਇਸੇ ਕਰਕੇ ਸੱਪ ਬੋਲਦੇ ਇਹਨੂੰ, ਕਿਸਾਨ ਮਿੱਤਰ ਵੀ ਨੇ।
ਅੱਛਾ, ਠੀਕ।
ਹਾਂ, ਉਹ ਇਹਦਾ ਫਾਇਦਾ ਕਰਦੇ ਆ, ਉਲਟਾ ਇਹ ਆਪ ਦਾ ਨੁਕਸਾਨ ਕਰਾ ਦਿੰਦਾ
ਹੂੰ। ਚਲੋ ਇੱਕ ਗੱਲ ਇਹਦੇ 'ਚ ਹੋਰ ਨਿਕਲਿਆ ਜੀ ਵੀ ਜਿਹੜਾ ਇਹ ਸੱਪ ਵਗੈਰਾ ਕੋਈ ਵੀ ਹੈ, ਇਹਨਾਂ ਕਿੰਨੇ ਕੁ ਦਿਨ ਮਤਲਬ ਇਹ ਭੁੱਖਾ ਰਹਿ ਰੂ ਜਾਂਦਾ ਜਾਂ ਇੱਕ?
ਹੈਗਾ। ਬਾਈ ਇੱਕ ਵਾਰੀ ਜਿਹੜਾ ਖਾਣਾ ਦਾਣਾ ਖਾ ਲੇ, ਇਹਦੀ ਜਿਹੜੀ ਪਾਚਨ ਕਿਰਿਆ ਨਾ ਬਹੁਤ ਸਲੋ ਹੁੰਦੀ ਹੈ।
ਹੂੰ
ਸਲੋ ਦਾ ਮਤਲਬ ਕਿ ਡਾਈਜੈਸ਼ਨ ਕਰਨਾ ਜਿਹੜਾ ਇਹਦਾ ਪੇਟ ਦਾ ਉਹ ਅਲੱਗ ਤਰ੍ਹਾਂ ਦੇ ਹੈ।
ਹੂੰ।
ਜਿਵੇਂ ਆਪਾਂ ਖਾਧਾ ਤੇ ਮਿੰਟ 'ਚ ਸਵੇਰ ਨੂੰ ਸ਼ਾਮ ਨੂੰ 24 ਘੰਟੇ ਵਾਲਾ ਸਿਸਟਮ ਹੈ, ਯਾਨੀ ਕਿ ਡਾਈਜੈਸ਼ਨ ਆਪਣੇ ਬਹੁਤ ਜਲਦੀ ਹੋ ਜਾਂਦਾ ਹੈ।
ਠੀਕ ਹੈ। ਹੂੰ ਹੂੰ। 24 ਘੰਟਿਆਂ ਵਾਲਾ ਲਾ ਲਓ ਹੁਣ ਆਪਣਾ। ਹੂੰ।
ਇਹ ਆਰਾਮ ਨਾਲ ਕਰਦਾ ਬਈ ਯਾਰ, ਪੇਟ ਦੇ ਵਿੱਚ ਹੀ ਰੱਖੀ ਰੱਖਦਾ ਉਹਨੂੰ, ਹੌਲੀ ਹੌਲੀ ਚੂਸੀ ਜਾਂਦਾ ਰਸ ਉਹਦਾ।
ਠੀਕ ਹੈ। ਠੀਕ ਹੈ।
3 ਮਹੀਨੇ ਨਿਕਲ ਜਾਣ ਤਾਂ ਵੀ।
ਹੂੰ
ਹੁਣ ਸੱਪ ਨੂੰ ਕਹਿ ਦੋ ਨਾ ਵੀ ਤੁਸੀਂ ਵੀ ਭੁੱਖਾ ਹੀ ਮਰ ਜੂ ਕਿਤੇ ਥਾਂ ਹੈ, ਉਹਨੂੰ ਐਂ ਕਰ ਸਾਲ ਬਾਅਦ ਕੱਢ ਲਾ ਬਾਈ, ਤਾਂ ਵੀ ਜਿਉਂਦਾ ਹੀ ਨਿਕਲੂਗਾ ਉਹ।
ਹੂੰ। ਠੀਕ ਹੈ।
<laughs> ਇਹਦਾ ਨਾ ਉਹੀ ਚੀਜ਼ ਹੈ ਵੀ ਇੱਕ ਵਾਰੀ ਡਾਈਟ ਕਰ, ਇਹ ਜੇ ਇੱਕ ਛੋਟਾ ਚੂਹਾ ਕਰ, ਮੈਂ ਰੱਖੇ ਹੋਏ ਨੇ ਬਾਈ ਯਾਰ, ਪਹਿਲੇ ਰੱਖੇ ਚੂਹੇ ਦੀ ਡਾਈਟ ਦਿੰਦਾ ਮੈਂ 3 ਮਹੀਨੇ ਉਹਨਾਂ ਨੂੰ, 2.5 ਮਹੀਨੇ ਦਿੰਦਾ ਹੀ ਨਹੀਂ ਸੀ ਭੋਜਨ, 2-2.5 ਮਹੀਨੇ ਨਿਕਲ ਜਾਂਦੇ ਫਿਰ ਉਹੀ।
ਜੀ। ਹੂੰ। ਠੀਕ ਹੈ। ਠੀਕ।
ਪਹਿਲੇ ਰੱਖੇ ਹੋਏ ਨੇ ਮੇਰੇ ਉਹ, ਤੇ 3 ਮਹੀਨਿਆਂ ਬਾਅਦ 2.5 ਮਹੀਨਿਆਂ ਬਾਅਦ ਇੱਕ ਵਾਰੀ ਡਾਈਟ ਦਿੰਦਾ ਸੀਗਾ।
ਹੂੰ ਹੂੰ ਹੂੰ।
ਬਸ ਉਹੀ ਹੈ। ਪਾਣੀ ਵਗੈਰਾ ਰੱਖ ਦਿੰਦੇ ਸੀ, ਜਿਹੜਾ ਪਾਣੀ ਪੀਂਦੇ, ਗਰਮੀ ਹਰੇਕ ਨੂੰ ਲੱਗਦੀ ਹੈ ਜਾਂ ਹੋਰ ਹੈ, ਪਾਣੀ ਵਗੈਰਾ ਡਾਈਜੈਸਟ ਕਰਨ ਵਾਸਤੇ ਪਾਣੀ ਜ਼ਰੂਰ, ਹਰ ਰੋਜ਼ ਪਾਣੀ ਬਦਲਣਾ ਪੈਂਦਾ ਸੀ ਉਹਨੂੰ ਜਿੰਨਾ ਹੈਗਾ।
ਪਾਣੀ ਪੀਣਾ। ਠੀਕ ਹੈ। ਹੂੰ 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 ਹੂੰ।
ਇਹ ਚੀਜ਼ ਹੈ।
ਠੀਕ। ਦੋਸਤੋ, ਬਾਈ ਜੀ ਨੇ ਇੱਕ ਆਫ ਕੈਮਰਾ ਜ਼ਰੂਰ ਗੱਲ ਕਹੀ ਸੀ ਕਿ ਕਹਿੰਦੇ ਸਾਡਾ ਜ਼ਮੀਰ ਨਹੀਂ ਮੰਨਦਾ ਵੀ ਅਸੀਂ ਲੋਕਾਂ ਨੂੰ ਕਹੀਏ ਵੀ ਬਾਈ ਸਾਡੀ ਇੰਨੀ ਫੀਸ ਆ ਜਾਂ ਸਾਨੂੰ ਇੰਨੇ ਰੁਪਈਏ ਦਿਓ। ਬਾਈ ਜੀ ਦਾ ਨੰਬਰ ਮੈਂ ਸ਼ੇਅਰ ਕਰ ਦਿੰਦਾ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਬਾਈ ਜੀ ਦੀ ਮਦਦ ਕਰਨੀ ਹੋਈ ਪਹਿਲਾਂ ਕਾਲ ਕਰ ਲਿਓ, ਫਿਰ ਉਸ ਨੰਬਰ 'ਤੇ ਤੁਸੀਂ ਜੋ ਇਹਨਾਂ ਦੀ ਮਦਦ ਕਰ ਸਕਦੇ ਹੋ ਕਰ ਜ਼ਰੂਰ ਕਰਿਓ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਜ਼ਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰ ਲਓ ਔਰ YouTube channel ਨੂੰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਭਰਪੂਰ ਵੀਡੀਓ ਹੈ, ਇਹਨੂੰ ਤੁਸੀਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਇਸ ਤਰ੍ਹਾਂ ਦਾ ਜੇਕਰ ਤੁਹਾਡੇ ਹੀ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਵੀ ਕੁਝ ਲੋਕਾਂ ਲਈ ਕਰ ਰਹੇ ਹੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਆਇਆ ਜਾਂ ਤੁਸੀਂ ਜ਼ਮੀਨੀ ਪੱਧਰ ਤੋਂ ਉੱਠ ਕੇ ਅੱਜ ਆਪਣੇ ਪੈਰਾਂ 'ਤੇ ਖੜ੍ਹੇ ਹੋ, ਤਾਂ ਇੱਦਾਂ ਦੀ ਸਟੋਰੀਆਂ ਵਾਸਤੇ ਤੁਸੀਂ ਮੇਰੇ ਨਾਲ ਮੇਰੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।